ਹਾਂਜੀ ਦੋਸਤੋ, ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜਾ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਨਹੀਂ ਆ। ਤੇ ਦੇਖੋ ਆ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਮਿਸਾਲ ਆ। ਤੇ ਆ ਦੇਖੋ ਕੰਮ ਨਹੀਂ, ਜੇ ਬਾਈਆਂ ਨੇ ਕੰਮ ਕੀਤਾ ਨਾ ਤੇ ਯਾਰ ਇਹਨਾਂ ਨੂੰ ਸਪੋਰਟ ਕਰੋ ਹਨਾ। ਆਪਾਂ ਬਾਹਰ ਬਾਈਆਂ ਕੋਲੇ ਜਾਂਦੇ ਆ, ਭੱਜੇ ਜਾਂਦੇ ਆ ਕੰਮ ਵਾਸਤੇ, ਆਹ ਵਧੀਆ ਬਣਾਉਂਦਾ, ਉਹ ਵਧੀਆ ਬਣਾਉਂਦਾ, ਪਰ ਯਾਰ ਆਪਣੇ ਪਿੰਡ ਬੰਗੀ ਰੁਲਦੂ ਦੇ ਵਿੱਚ ਬੈਠੇ ਆ ਵੀਰ, ਯਾਰ ਕਰੋ ਸਪੋਰਟ ਯਾਰ ਇਹਨਾਂ ਦੀ, ਜੱਜ ਕੇ ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ANAKH ਚੈਨਲ ਦੇ ਸਵਾਗਤ ਹੈ ਤੁਹਾਡਾ। ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਪਿੰਡ ਖੜੇ ਆ ਬੰਗੀ ਰੁਲਦੂ, ਤੇ ਇੱਥੇ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਲੈ ਕੇ ਆ ਰਹੇ ਹਾਂ, ਜਿਵੇਂ ਕਿ ਖੇਤਾਂ ਵਿੱਚ ਨੱਕੇ, ਪਾਰਕਾਂ ਵਿੱਚ ਬੈਂਚ ਤੇ ਟਾਇਰਾਂ ਵਾਲੇ ਚੁੱਲ੍ਹੇ ਤੇ ਜਿਹੜੀਆਂ ਨਵੀਆਂ ਨਵੀਆਂ ਅੱਜ ਕੋਠੀਆਂ ਦੇ ਵਿੱਚ ਜਾਲੀ ਜਾਲੀਆਂ ਲੱਗਦੀਆਂ ਉਹ, ਤੇ ਗਮਲੇ ਤੇ ਕਾਫੀ ਚੀਜ਼ਾਂ ਹੋਰ ਆ ਨਵੀਆਂ ਨਵੀਆਂ ਜਿਹੜੀਆਂ ਲੈ ਕੇ ਆਏ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ ਠੀਕ।
ਅੱਛਾ, ਤੇ ਇਸ ਤੁਹਾਡੇ ਮਤਲਬ ਕਿ ਕਾਰੋਬਾਰ ਬਾਰੇ ਸਾਨੂੰ ਦੱਸੋ ਤੇ ਆਪਣਾ ਨਾਮ ਤੇ ਤੁਹਾਡਾ ਪਿੰਡ ਦਾ ਐਡਰੈਸ।
ਮੈਂ ਬਲਕਰਨ ਸਿੰਘ ਬੰਗੀ ਰੁਲਦੂ ਤੋਂ ਹੈਗਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ, ਪਿੰਡ ਬੰਗੀ ਰੁਲਦੂ ਦਾ ਰਹਿਣ ਵਾਲਾ।
ਹਾਂਜੀ। ਤੇ ਅੱਛਾ, ਤੁਸੀਂ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਇਹ?
ਸਾਨੂੰ ਜੀ ਪੰਦਰਾਂ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ, ਪੰਦਰਾਂ ਸਾਲ ਹੋ ਗਏ ਇਸੇ ਪਿੰਡ ਹੀ ਕੰਮ ਕਰਿਆ ਜੀ।
ਅੱਛਾ, ਪੰਦਰਾਂ ਸਾਲ ਤੁਸੀਂ ਇਸ ਇਸ ਪਿੰਡ ਹੀ ਕੰਮ ਕਰਿਆਗਾ। ਅੱਛਾ ਅੱਛਾ
ਪਹਿਲਾਂ ਮੈਂ ਘਰੇ ਹੁੰਦਾ ਸੀਗਾ, ਫਿਰ ਘਰੋਂ ਇੱਥੇ ਲਿਆਂਦਾ ਸਮਾਨ, ਇੱਥੇ ਜ਼ਿਆਦਾ ਕੰਮ ਵਧਾ ਲਿਆ ਸੀ।
ਅੱਛਾ, ਠੀਕ ਆ।
ਹਾਂਜੀ,
ਇਹ ਹੁਣ ਇੱਥੇ ਤੁਸੀਂ ਮੇਨ ਮੇਨ ਕਾਹਦਾ ਕਾਹਦਾ ਮਤਲਬ ਕੰਮ ਕਰਦੇ ਹੋਗੇ?
ਇਹਦੇ ਵਿੱਚ ਨੱਕੇ ਬਣਾਉਣੇ ਆ ਜੀ ਆਪਾਂ, ਨੱਕੇ ਆਪਣੇ ਵਧੀਆ ਜਾਂਦੇ ਆ।
ਅੱਛਾ ਅੱਛਾ। ਇੱਕ ਬਾਈ ਅੱਜ ਕੱਲ ਜਿਵੇਂ ਕੱਚੇ ਖਾਲ ਆ ਹਨਾ, ਉਹਨਾਂ ਵਾਸਤੇ ਮਤਲਬ ਕਿ ਜਿਹੜੇ ਵਿਚਾਰੇ ਕਿਸਾਨ ਵੀਰ ਆ ਕੱਚੇ ਖਾਲਾਂ ਵਿੱਚ ਵੀ ਭਾਲਦੇ ਆ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਹੋਵੇ, ਉਹਦੇ ਲਈ ਤੁਸੀਂ ਕੀ ਤਿਆਰ ਕੀਤਾ ਫਿਰ?
ਉਹਦੇ ਵਾਸਤੇ ਜੀ ਅਸੀਂ ਆਹ ਨੱਕਾ ਤਿਆਰ ਕੀਤਾ ਗਾ।
ਅੱਛਾ,
ਇਹ ਵੱਡਾ ਨੱਕਾ ਵੀ ਆ ਪਾਣੀ ਦੇ ਹਿਸਾਬ ਨਾਲ, ਛੋਟਾ ਵੀ ਦੇ ਦਿੰਨੇ ਆ ਅਸੀਂ ਸਾਈਜ਼ ਦੇ ਹਿਸਾਬ ਨਾਲ।
ਠੀਕ ਆ ਠੀਕ ਆ। ਅੱਛਾ, ਜੇ ਕਿਸੇ ਦੇ ਖਾਲ ਦਾ ਸਾਈਜ਼ ਛੋਟਾ ਵੱਡਾ ਉਹ ਤੁਸੀਂ ਕਰ ਦਿੰਦੇ ਹੋ?
ਹਾਂ, ਉਹ ਅਸੀਂ ਆਪੇ ਉਹ ਕਰਾਂਗੇ, ਸਾਨੂੰ ਬਸ ਇਕੱਲਾ ਸਾਈਜ਼ ਚਾਹੀਦਾ ਗਾ ਖਾਲ ਦਾ, ਦੱਸ ਦੇਣ।
ਠੀਕ ਆ। ਅੱਛਾ ਅੱਛਾ। ਤੇ ਇੱਕ ਹੋਰ ਬਈ, ਜਦੋਂ ਇਹ ਤੁਸੀਂ ਤਿਆਰ ਕਰਤਾ ਹਨਾ ਵੀ ਆ ਲੈ ਕੇ ਕਿਸਾਨ ਭਰਾ ਹੈ ਤੁਹਾਡੇ ਤੋਂ, ਤੇ ਸਿੱਧੇ ਖੇਤ ਜਾ ਕੇ ਖਾਲ ਚ ਲਾ ਦਿੰਦੇ ਆ, ਫਿਰ ਉਹਦੇ ਲਈ ਮਸਾਲਾ ਮਸੂਲਾ ਵੀ ਲਾਉਣਾ ਪੈਂਦਾ ਕੋਈ ਨਾਲ?
ਤੇ ਹਾਂਜੀ, ਨਹੀਂ ਜੀ, ਕੁਛ ਨਹੀਂ ਲਾਉਣਾ ਪੈਂਦਾ। ਇਹਦੇ ਵਾਸਤੇ ਸਪੈਸ਼ਲ ਥਾਂ ਦਿੱਤਾ, ਇੰਨਾ ਤਾਂ ਇਹ ਧਰਤੀ ਦੇ ਵਿੱਚ ਗੱਡਿਆ ਜਾਂਦਾ ਗਾ।
ਅੱਛਾ ਅੱਛਾ ਅੱਛਾ, ਠੀਕ ਆ।
ਇਧਰੋਂ ਪਾਸੇ ਤੋਂ ਮਿੱਟੀ ਲੱਗ ਜਾਂਦੀ ਹੈ ਜੀ ਇਹਦੇ ਨਾਲ, ਇਹ ਹਲਦੇ ਨਹੀਂ ਨੱਕਾ ਜੀ, ਪੂਰਾ ਕਾਮਯਾਬ ਕਰਤਾ ਇਹ।
ਅੱਛਾ ਅੱਛਾ। ਜਿਹੜੀ ਸਭ ਤੋਂ ਵਧੀਆ ਗੱਲ ਆ ਦੋਸਤੋ, ਦੇਖੋ ਇੱਕ ਵਾਰੀ ਬਣਿਆ ਬਣਿਆ ਬਾਈ ਤੋਂ ਲੈ ਜਾਓ ਰੈਡੀਮੇਡ ਚੱਕ ਕੇ, ਮੁੜ ਕੇ ਮੈਨੂੰ ਐ ਲੱਗਦਾ ਵੀ ਬੱਠਲ ਤੇ ਸੀਮੈਂਟ ਦਾ ਮੁੱਠੀ ਸੀਮੈਂਟ ਦੀ ਵੀ ਨਹੀਂ ਲਾ ਸਕਦੇ, ਲਾਉਣ ਲੋੜ ਆ ਨਾ ਲਾਉਣ ਦੀ।
ਨਹੀਂ ਲੱਗਦੀ ਜੀ, ਨਹੀਂ ਨਹੀਂ ਲੱਗਦੀ।
ਐਵੇਂ ਜਿਵੇਂ ਤੁਸੀਂ ਮਤਲਬ ਖਾਲੇ ਦੇ ਵਿੱਚ ਰੱਖ ਦੋਗੇ ਤੇ ਜਾਂ ਆਪੇ ਫਿਕਸ ਹੋ ਜੂਗੇ ਇਹ, ਮੁੜ ਕੇ ਲੋੜ ਨਹੀਂ ਮਸਾਲਾ ਤੇ ਇੱਟ ਲਾਉਣ ਦੀ ਇਹਦੇ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ।
ਇੱਕ ਇੱਕ ਐਨਕ ਵਾਲਾ ਕਹਿੰਦੇ ਚੱਲਦਾ ਗਾ, ਉਹ ਐਨਕ ਵਾਲਾ ਕਿਹੜਾ ਇਹੀ ਹੈ ਕਿ ਕਿਵੇਂ?
ਐਨਕ ਵਾਲਾ ਇਹੀ ਨੱਕਾ ਜੀ, ਇਹ ਖੁੱਲ ਕੇ ਨੱਕਾ ਇਹ ਖੁੱਲ ਕੇ ਵਗ ਜਾਂਦਾ ਗਾ ਤੇ ਉੱਥੇ ਜਾ ਕੇ ਜੜਿਆ ਜਾਂਦਾ ਜੀ।
ਅੱਛਾ, ਠੀਕ ਆ। ਤੇ ਮੂਹਰੇ ਦੇ ਚੱਪੂ ਲੱਗ ਜਾਂਦਾ।
ਇਹਦੇ ਕੰਨ ਇਹਦੇ ਮੂਹਰੇ ਇਹਦੇ ਫੱਟੀ ਲੱਗ ਜਾਂਦੀ ਹੈ ਜੀ, ਫੱਟੀ ਲਾ ਕੇ ਤੇ ਜਮਾ ਪਾਣੀ ਨਹੀਂ ਨਿਕਲਦਾ ਜੀ, ਤਿੱਪ ਵੀ ਨਹੀਂ ਨਿਕਲਦਾ।
ਅੱਛਾ ਅੱਛਾ, ਪਿਆ ਵੀ ਐ ਜਿਵੇਂ ਐਨਕ ਪਈ ਹੁੰਦੀ ਹੈ ਨਾ, ਪਿੱਛੇ ਇਹਦਾ ਸਟੈਂਡ ਉਹ ਆ ਗਿਆ ਆਪਣਾ, ਲੱਤਾਂ ਹੀ ਆ ਗਈਆਂ।
ਹਾਂਜੀ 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 ਹਾਂਜੀ, ਆਹ ਸਟੈਂਡ ਦੇ
ਆਹ ਸਟੈਂਡ ਦੇ ਸਹਾਰੇ ਖੜਦਾ ਹੈ ਨਾ ਖਾਲ 'ਚ।
ਹੂੰ
ਸਹਾਰੇ ਖੜਦਾ ਜੀ।
ਆਹ ਦੋ ਸਟੈਂਡ ਆਉਂਦੇ ਆ ਤੇ ਇੱਕ ਇਹਦੀ ਆਹ ਮੂਹਰਲਾ ਫਰੇਮ ਆ ਜਾਂਦਾ, ਇੱਕ ਚੱਪੂ ਆਉਂਦਾ ਵਿੱਚ ਇਹਦੇ।
ਹਾਂਜੀ, ਇੱਕ ਚੱਪੂ ਆਉਂਦਾ ਜੀ।
ਇਹ ਅੱਡੋ ਅੱਡ ਸਾਈਜ਼ ਦੇ ਹਿਸਾਬ ਨਾਲ ਬਣਦੇ ਆ ਨਾ,
ਹੂੰ
ਹਾਂਜੀ ਹਾਂਜੀ ਹਾਂ,
ਜਿੱਡਾ ਸਾਈਜ਼ ਹੈ ਜਿਹੜੇ ਆਪਾਂ ਜਿਵੇਂ ਨਾਲ ਪਾਣੀ ਦੇ
ਪਾਣੀ ਦੇ ਹਿਸਾਬ ਨਾਲ ਜੀ।
ਪਾਣੀ ਦੇ ਹਿਸਾਬ ਨਾਲ।
ਹਿਸਾਬ ਨਾਲ ਅੱਡੋ ਅੱਡ ਖਾਲਾਂ ਦਾ ਸਾਈਜ਼ ਹੈ ਨਾ,
ਹੂੰ
ਹਾਂਜੀ ਹਾਂਜੀ।
ਉਸ ਹਿਸਾਬ ਨਾਲ ਤਿਆਰ।
ਇਹ ਥੋੜਾ ਜਿਹਾ ਦੂਰ ਛੋਟਾ ਹੈਗਾ।
ਅੱਛਾ, ਇਹ ਛੋਟਾ ਆ ਗਿਆ ਸਾਈਜ਼ ਉਹਦੇ ਨਾਲੋਂ ਨਾ।
ਹਾਂਜੀ,
ਚੱਪੂ ਲਾ ਕੇ ਦਿਖਾ ਦੇ ਕਿਵੇਂ
ਹਾਂ,
ਆਹ ਲਓ,
ਲੱਗਦਾ ਚੱਪੂ ਮਾੜਾ ਜਿਹਾ।
ਲਓ ਵੀ ਚੱਪੂ ਦੇਖੀਏ, ਇੱਧਰ ਲਾਈਆਂ, ਇੱਧਰ ਦਿਖਾ ਵੀ ਕੈਮਰਾ ਮਾਰ।
ਐ ਫੱਟੀ ਪੈ ਜਾਂਦੀ ਹੈ ਜੀ ਇਹਦੀ।
ਅੱਛਾ, ਜਮਾ ਫਿਕਸ ਹੋ ਗਿਆ ਨਾ। ਮੈਨੂੰ ਐ ਲੱਗਦਾ ਪਾਣੀ ਦੇ ਬੂੰਦ ਵੀ ਨਿਕਲਣੀ ਯਾਰ ਹਨਾ।
ਹਾਂਜੀ, ਜਮਾ ਪਾਣੀ ਦਾ ਨਿਕਲਦਾ ਨਹੀਂ ਗਾ ਜੀ ਇਹਦੇ ਵਿੱਚ ਦੀ, ਸਾਡੀ ਗਾਰੰਟੀ ਹੋਊਗੀ ਪਾਣੀ ਦੀ।
ਹੂੰ ਅੱਛਾ, ਤੇ ਵੀ ਲਾਈਫ ਇਹਦੀ ਕਿੰਨੀ ਕਾ ਬਈ? ਕੋਈ ਪੰਜ ਜਿਵੇਂ ਮਾੜੇ ਪਾਣੀ ਹੁੰਦੇ, ਚੰਗੇ ਪਾਣੀ ਹੁੰਦੇ, ਉਹਨਾਂ ਵਿੱਚ ਕੋਈ?
ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ।
ਅੱਛਾ,
ਇਹ ਨਾ ਤਾਂ ਝਰਨ ਨਾ ਵਾਸਤਾ, ਉਹ ਹਿਸਾਬ ਨੇ ਮਟੀਰੀਅਲ ਪਾਇਆ ਹੋਇਆ ਇਹਦੇ ਵਿੱਚ, ਵਧੀਆ ਤੋਂ ਵਧੀਆ ਚੰਗੇ ਮਾਲ ਦੇ ਬਣਾਏ ਹੋਏ ਆ ਇਹ।
ਹਾਂ ਹਾਂ, ਅੱਛਾ ਠੀਕ ਹੈ। ਇਹਦੇ ਵਿੱਚ ਮਟੀਰੀਅਲ ਕੀ ਕੀ ਵਰਤਦੇ ਤੁਸੀਂ?
ਇਹਦੇ ਵਿੱਚ ਇਹ ਸਰੀਆ ਪੈਂਦਾ ਵਾ ਡੇਢ ਸੁੱਤਾ।
ਅੱਛਾ, ਡੇਢ ਸੌ ਤਾਂ ਸਰੀਆ।
ਹਾਂ, ਮੋਟੇ ਕੁੰਡੇ ਲਾਉਣੇ ਆ ਢਾਈ ਸੂਤੇ ਦੇ।
ਠੀਕ, ਅੱਛਾ, ਹੂੰ ਹੂੰ
ਆ ਮੋਟਾ ਕੁੰਡਾ ਲੱਗਿਆ ਹੋਇਆ ਢਾਈ ਸੁੱਤੇ ਦਾ, ਤੇ ਢਾਈ ਇੱਕ ਦਾ ਮਸਾਲਾ ਲਾਉਣਾ ਜੀ,
ਅੱਛਾ, ਕਈ ਵਾਰੀ ਜੇ ਮੈਂ ਕਹੇ ਦਾ ਪੀਣ ਪੁੱਠਾ ਕਰਕੇ ਮਾਰਦਾ ਅਗਲਾ, ਤਾਂ ਵੀ ਕੁਝ ਨਹੀਂ ਹੁੰਦਾ ਇਹਨੂੰ?
ਤਾਂ ਵੀ ਕੁਝ ਨਹੀਂ ਹੁੰਦਾ ਜੀ ਇਹਨੂੰ।
ਅੱਛਾ, ਕਿਵੇਂ ਮਰਜ਼ੀ ਕਹੇ ਨਾ ਮਾਰੀ ਜਾਣ ਇਹਦੇ ਤੇ।
ਹਾਂਜੀ ਹਾਂਜੀ
ਠੀਕ ਆ, ਤਿੰਨ ਤਰ੍ਹਾਂ ਦੇ ਤੁਹਾਡੇ ਕੋਲ ਇਹ ਹੈ ਨਾ।
ਹਾਂਜੀ,
ਤੇ ਜੇਕਰ ਕਈ ਵਾਰੀ ਕੋਈ ਆਪਦੇ ਹਿਸਾਬ ਨਾਲ ਬਣਾਉਣਾ ਚਾਹੁੰਦਾ ਵੀ ਵੀ ਛੋਟਾ ਵੱਡਾ ਆਕਾਰ ਦਾ?
ਜਿੱਡਾ ਮਰਜ਼ੀ ਕਹਿ ਦਿਓ ਜੀ ਸਾਨੂੰ, ਜਿਹੜਾ ਸਾਈਜ਼ ਮਰਜ਼ੀ ਕਹਿ ਦਿਓ ਉਹੀ ਬਣਾ ਕੇ ਦੇਵਾਂਗੇ ਜੀ ਤੁਹਾਨੂੰ।
ਅੱਛਾ ਅੱਛਾ, ਸਟੈਂਡ ਵਾਲਾ।
ਹਾਂਜੀ,
ਅੱਛਾ, ਸਟੈਂਡ ਵਾਲਾ ਤੁਸੀਂ ਚਾਹੇ ਛੋਟਾ ਚਾਹੇ ਵੱਡਾ, ਕਿਸਾਨ ਦੀ ਡਿਮਾਂਡ ਤੇ ਤੁਸੀਂ ਬਣਾ ਸਕਦੇ ਹੋਗੇ।
ਚਾਹੇ ਵੱਡਾ ਇਦੋਂ ਵੀ ਵੱਡਾ ਕਿਸਾਨ ਦੇ ਹਿਸਾਬ ਨਾਲ ਬਣਾ ਕੇ ਦੇਵਾਂਗੇ ਜੀ।
ਠੀਕ ਆ ਬਾਈ ਜੀ। ਕਈ ਵਾਰੀ ਕਿਸਾਨ ਭਰਾਵਾਂ ਦਾ ਲਾਂਭਾ ਹੁੰਦਾ ਵੀ ਤੁਸੀਂ ਮਟੀਰੀਅਲ ਮਾੜਾ ਪਾਉਣੇ ਜਾਂ ਮਸਾਲਾ ਘੱਟ ਪਾਉਣੇ ਹੋ, ਬੱਜਰ ਜ਼ਿਆਦਾ, ਬਰੇਤੀ ਤੇ ਬੱਜਰ ਜ਼ਿਆਦਾ ਪਾ ਦਿੰਦੇ ਹੋ, ਉਹਦੇ ਲਈ ਤੁਸੀਂ ਕੀ ਵਰਤਦੇ ਹੋ, ਕਿਹੜਾ ਕਿੰਨਾ ਵਰਤਦੇ ਹੋ ਇਹਦੇ?
ਉਹਦੇ ਵਾਸਤੇ ਜੀ ਅਸੀਂ ਆਹ ਸਰੀਆ ਪਾਉਣੇ ਆ ਨੱਕੇ ਦੇ ਵਿੱਚ, ਆਹ ਸਰੀਆ ਆ ਜਾਂਦਾ ਗਾ ਇਹਦੇ ਇਹਦੇ ਨਾਲ ਨੱਕਾ ਟੁੱਟਦਾ ਨਹੀਂ ਗਾ ਜੀ।
ਅੱਛਾ, ਨੱਕੇ ਦੇ ਵਿੱਚ। ਠੀਕ ਆ। ਅੱਛਾ ਅੱਛਾ,
ਢਾਈ ਇੱਕ ਦਾ ਮਸਾਲਾ ਪਾਉਣੇ ਆ ਜੀ ਇਹਦੇ ਵਿੱਚ, ਤੇ ਅੱਜ ਤੱਕ ਤਾਂ ਸਾਨੂੰ ਕੋਈ ਲਾਂਭਾ ਆਇਆ ਨਹੀਂ ਗਾ ਜੀ, ਪੰਦਰਾਂ ਸਾਲ ਹੋ ਗਏ।
ਬਾਕੀ ਪੰਦਰਾਂ ਸਾਲ ਹੋ ਗਏ ਤੁਹਾਨੂੰ, ਪੰਦਰਾਂ ਸਾਲਾਂ ਦਾ ਤਜਰਬਾ ਤੁਹਾਡਾ ਨਾ, ਤਜਰਬਾ ਹੀ ਬਹੁਤ ਵੱਡਾ ਬਾਈ, ਬਾਈ ਦਾ ਪੰਦਰਾਂ ਸਾਲਾਂ ਦਾ ਤਜਰਬਾ ਦੇਖੋ।
ਹਾਂਜੀ ਹਾਂਜੀ ਹਾਂ, ਸਾਡੀ ਫੱਟੀ ਦੇ ਕਿਨਾਰੀਆਂ ਗੋਲ ਹੋਣਗੀਆਂ ਚਾਰ ਚੁਫੇਰੇ।
ਤੇ ਹਾਂ, ਅੱਛਾ, ਇਹ ਵੀ ਬਹੁਤ ਵਧੀਆ ਗੱਲ ਆ।
ਹਾਂਜੀ,
ਅੱਛਾ, ਇਹ ਤੁਸੀਂ ਪਾ ਲੈਂਦੇ ਇਹਦੇ ਵਿੱਚ ਨਾ। ਤੇ ਹੁਣ ਪੱਕੇ ਖਾਲਾਂ ਵਾਸਤੇ ਕਿਹੜਾ ਆਪਣੇ ਕੋਲ ਬਾਈ?
ਆਹ ਪਾਉਣਾ ਜੀ। ਹਾਂ ਦਿਖਾ।
ਇਹ ਤਾਂ ਕੱਚੇ ਵਾਲਾ ਹੋ ਗਿਆ ਨਾ, ਤੇ ਹੁਣ ਪੱਕੇ ਵਾਲਾ ਤੁਸੀਂ ਪਾਓ ਚਾਨਣਾ ਉਹਦੇ ਬਾਰੇ।
ਹਾਂਜੀ
ਤਾਂ ਦੇ ਮੋਗੇ ਨਾਲਿਆਂ ਦਾ ਸਿਸਟਮ ਅਲੱਗ-ਅਲੱਗ ਹੁੰਦਾ ਨਾ, ਤੁਹਾਡੇ ਕੋਲ ਸਾਰਿਆਂ ਦੀ ਅਵੇਲੇਬਲ ਨੇ ਨੇੜੇ ਨੇੜੇ ਪਿੰਡ ਆਪਣੇ ਇੱਥੇ?
ਹਾਂਜੀ, ਨੇੜੇ ਨੇੜੇ ਪਿੰਡ ਆ ਜੀ ਆਪਣੇ, ਜਿੰਨੀਆਂ ਵੀ ਨਾਲਾਂ ਪੈਂਦੀਆਂ ਗੀਆਂ ਸਾਰੇ ਪੰਜਾਹ ਪਿੰਡਾਂ ਤੱਕ ਆਪਣੇ ਕੋਲੇ ਸਾਰੇ ਸਾਈਜ਼ ਬਣੇ ਹੁੰਦੇ ਆ ਜੀ, ਵੱਡਾ ਤੋਂ ਲੈ ਕੇ ਵੱਡਾ ਵੀ, ਛੋਟੇ ਤੋਂ ਲੈ ਕੇ ਛੋਟਾ ਵੀ।
ਹਾਂ, ਅੱਛਾ ਅੱਛਾ, ਛੋਟਾ ਵੀ ਵੀ ਆਪਣੇ ਘੱਟੋ ਘੱਟ ਵੀਹ ਪੱਚੀ ਪਿੰਡਾਂ ਨੂੰ ਆਸੇ-ਪਾਸੇ ਜਾਣ ਦੀ ਲੋੜ ਨਹੀਂ ਹਨਾ ਕਿਸੇ ਪਾਸੇ, ਤੁਹਾਡੇ ਕੋਲੇ ਇੱਕ ਛੱਤ ਥੱਲੇ ਤੁਹਾਡਾ ਸਾਰਾ ਹੱਲ ਹੋ ਜੂ ਇੱਥੇ ਹਨਾ।
ਹਾਂਜੀ, ਨਾ ਜਾਣ ਦੀ ਲੋੜ ਨਹੀਂ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਹਾਂਜੀ, ਇੱਥੇ ਹੱਲ ਹੋ ਜੂਗਾ ਸਾਰਾ ਜੀ।
ਹਾਂ, ਤੇ ਪੱਕੇ ਖਾਲਾਂ ਦੇ ਵਿੱਚ ਇਹ ਪੂਰਾ ਕਾਮਯਾਬ ਆ ਹੈ।
ਇਹ ਪੱਕੇ ਖਾਲਾਂ ਦੇ ਵਿੱਚ ਪੂਰਾ ਕਾਮਯਾਬ ਆ ਜੀ।
ਮਤਲਬ ਕਿ ਇਹ ਜਿਹੜਾ ਜੇ ਕਈ ਕਈ ਵਾਰੀ ਚੱਪੂ ਟੁੱਟ ਜਾਂਦਾ ਹਨਾ ਕੱਲਾ ਬੰਦੇ ਦਾ, ਤੇ ਉਹ ਕੱਲਾ ਚੱਪੂ ਵੀ ਤਿਆਰ ਕਰ ਦੇਣਗੇ?
ਹਾਂਜੀ, ਅਸੀਂ ਕੱਲਾ ਚੱਪੂ ਵੀ ਤਿਆਰ ਕਰ ਦਿਆਂਗੇ ਜੀ, ਜਿਹਦਾ ਵੀ ਟੁੱਟ ਗਿਆ ਸਾਡੀ ਕਾਪੀ ਤੇ ਸਾਈਜ਼ ਲਿਖਿਆ ਹੁੰਦਾਗਾ, ਕਿਸੇ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਜੀ।
ਅੱਛਾ, ਹਾਂ ਹਾਂ, ਅੱਛਾ ਸਾਈ, ਅੱਛਾ, ਦੇਖੋ, ਹਾਂ
ਤੇ ਕੱਲਾ ਨੱਕਾ ਵੀ ਬਣਾ ਕੇ ਦੇਵਾਂਗੇ ਅਸੀਂ, ਕੱਲਾ ਸਾਨੂੰ ਫੋਨ ਕਰਨ ਦੀ ਲੋੜ ਆ। ਨੱਕਾ ਨੰਬਰ ਸਾਡੀ ਕਾਪੀ ਤੇ ਲਿਖਿਆ ਪਿਆ ਹੁੰਦਾ ਵਾ ਜੀ।
ਦੇਖੋ ਦੋਸਤੋ, ਇਹਨਾਂ ਕੋਲ ਰਿਕਾਰਡ ਵੀ ਬਕਾਇਦਾ ਪਿਆ ਹੁੰਦਾ। ਕਈ ਵਾਰੀ ਚੱਪੂ ਟੁੱਟ ਜਾਂਦਾ, ਆਪਣਾ ਨਾਮ ਦੱਸ ਦਿਓ ਤੇ ਆਖਰ ਬਾਈ ਤੁਹਾਨੂੰ ਉਹਦੇ ਨਾਲ ਦਾ ਚੱਪੂ ਤਿਆਰ ਕਰਕੇ ਦੇ ਦੇਣਗੇ। ਇਹ ਵੀ ਇੱਕ ਬਹੁਤ ਵੱਡੀ ਬਾਈ ਦੀ ਮਤਲਬ ਕਿ ਸਹੂਲਤ ਆ। ਤੇ ਇਹ ਚੱਪੂ ਬਾਈ ਵੱਡੇ ਛੋਟੇ ਵੀ ਆਉਂਦੇ ਆ ਕਿ?
ਹਾਂ, ਵੱਡੇ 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 ਛੋਟੇ ਵੀ ਆਉਂਦੇ ਆ। ਇਹ ਛੋਟੇ ਪਏ ਆ, ਇੱਧਰ ਆਓ ਜੀ, ਆਹ ਵੱਡੇ ਪਏ ਆ।
ਅੱਛਾ, ਹਾਂ, ਅੱਛਾ, ਇਹ ਵੱਡੇ ਘਰ ਦੇ ਆ ਗਏ ਨਾ।
ਇਹਦੇ ਨਾਲੋਂ ਇਦੂ ਵੱਡਾ ਆ ਪਿਆਗਾ ਜੀ, ਇਦੂ ਵੱਡੇ ਵੀ ਬਣ ਜਾਂਦੇ ਆ।
ਅੱਛਾ, ਠੀਕ ਆ।
ਜਿਹੜਾ ਸਾਈਜ਼ ਆਖੂਗਾ ਅਗਲਾ ਉਹ ਨਾਲਾਂ ਦੇ ਇਹ ਫੱਟ ਆ ਮੋਗੇ ਦੇ ਹਿਸਾਬ ਨਾਲ ਜੀ, ਮੋਗੇ ਦੇ ਹਿਸਾਬ ਨਾਲ ਜੀ।
ਹਾਂ ਹਾਂ, ਮੋਗੇ ਹਿਸਾਬ ਨਾਲ ਆ।
ਕਹੀ ਚੱਕਣ ਦੀ ਲੋੜ ਨਹੀਂ ਜੀ, ਸਾਡਾ ਨੱਕਾ ਲੱਗ ਗਿਆ ਤਾਂ ਜੀ ਕਹੀ ਭੁੱਲ ਜਾਓਗੇ।
ਅੱਛਾ, ਤਾਂ ਪੂਰਾ ਦਾਅਵਾ ਤੁਹਾਡਾ ਇਸ ਚੀਜ਼ ਦਾ।
ਹਾਂ, ਪੂਰਾ ਦਾਅਵਾ ਜੀ ਸਾਡਾ।
ਦੇਖ ਲਓ, ਬਾਈ ਕਹਿੰਦਾ ਵੀ ਕਹੀ ਚੱਕਣ ਦੀ ਲੋੜ ਨਹੀਂ, ਬੰਦਾ ਬੂਟ ਜਰਾਬਾਂ ਪਾ ਕੇ ਜਾ ਸਕਦਾ ਖੇਤ, ਗੇੜਾ ਮਾਰ ਸਕਦਾਗਾ। ਇੰਨੀ ਬਾਈ ਦੀ ਤਸੱਲੀ ਹੈ ਇਹਨਾਂ ਦੇ ਚੱਪੂ ਦੀ ਵੀ ਟੁੱਟਣ ਦੇ ਹੱਟ ਨਹੀਂ ਆ। ਇੰਨਾ ਮਤਲਬ ਕਿ ਇਹਨਾਂ ਨੇ ਆਪਦੇ ਮਤਲਬ ਕਿ ਵਿਸ਼ਵਾਸ ਨਾਲ ਬਣਾ ਕੇ ਦਿੰਦੇ ਆ ਅਗਲੇ ਨੂੰ। ਬਹੁਤ ਵਧੀਆ ਬਾਈ। ਆਹ ਟਾਇਰਾਂ ਵਾਲਾ ਕੀ ਚੁੱਲ੍ਹਾ ਕਿਹੜੇ ਹਿਸਾਬ ਨਾਲ ਬਣਾਇਆ ਬਾਈ ਇਹ?
ਇਹ ਜੀ ਫਰਸ਼ ਤੇ ਬਹੁਤ ਵਧੀਆ ਲੱਗਦਾਗਾ, ਥੱਲੇ ਮੰਨ ਕੇ ਚਲੋ ਵੀ ਰੇਤਾ ਮਿੱਟੀ ਆ ਜਿਹੜਾ ਇਹਦੇ ਉੱਤੇ ਹੀ ਖੜਾ ਰਹਿੰਦਾਗਾ।
ਅੱਛਾ, ਠੀਕ ਆ।
ਰੋੜ ਕੇ ਇਹਨੂੰ ਜਿੱਥੇ ਮਰਜ਼ੀ ਲੈ ਜਾਓ ਉੱਥੇ ਹੀ ਵਗ ਜੂਗਾ ਜੀ। ਰੁੜਦਾਗਾ ਇਹ, ਦੇਖ ਲਓ ਭਲਾ ਰੁੜਦਾਗਾ ਇਹ।
ਹੂੰ ਹੂੰ, ਰੋੜਦਾ ਬਾਈ।
ਹਾਂ ਵੀ ਰੁੜਦਾ ਜੀ ਇਹ, ਇਹਨੂੰ ਜਿੱਥੇ ਮਰਜ਼ੀ ਲੈ ਜਾਓ।
ਹੂੰ ਹੂੰ, ਟਾਇਰ ਵੀ ਪੂਰੇ ਮਜ਼ਬੂਤ ਲਾਏ ਹੋਏ, ਜਿਵੇਂ ਇੰਨਾ ਵੇਟ ਆ ਇਹਦਾ ਹਨਾ, ਤੇ ਟਾਇਰ ਵੀ ਤੁਹਾਨੂੰ ਮਤਲਬ ਵਧੀਆ ਲਾਏ ਹੋਏ ਇਹਦੇ ਹਨਾ।
ਹਾਂ ਹਾਂਜੀ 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 ਹਾਂਜੀ
ਇਹ ਵੀ ਵਧੀਆ ਬਾਈ, ਜਿਵੇਂ ਕਿ ਸਫਾਈ ਸਫੂਈ ਕਰਨੀ ਇੱਕ ਥਾਂ ਤੋਂ ਥੋੜਾ ਅੱਗੇ ਪਿੱਛੇ ਕਰਨਾ ਨਾ, ਪੋਚਾ ਪਾਚਾ ਲਾ ਦਿਓ, ਨਾਲ ਤਾਂ ਸਫਾਈ ਰਹਿੰਦੀ ਆ ਤੇ ਨਾਲੇ ਮਤਲਬ ਕੀ ਚੀਜ਼ ਮਜ਼ਬੂਤ ਆ ਹਨਾ।
ਹਾਂ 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 ਇਹ ਹੋ ਜਾਂਦਾਗਾ, ਥੱਲੇ ਰੇਤਾ ਕੱਢਣਾਗਾ।
ਇਹਦੇ ਜੇ ਵੱਡਾ ਸਾਈਜ਼ ਵੀ ਬਣਾ ਦਿੰਦੇ ਹੋ ਇਹਦਾ, ਕੋਈ ਛੋਟਾ ਵੱਡਾ ਬਣਦਾ ਹੋਵੇ ਨਾ।
ਹਾਂ, ਵੱਡਾ ਹੀ ਬਣ ਜਾਂਦਾ ਜੀ, ਛੋਟਾ ਵੱਡਾ ਬਣਦਾ ਜੀ।
ਅੱਛਾ
ਹਾਂਜੀ, ਇਹ ਖੰਭੇ ਵੀ ਆ, ਤਿੰਨ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਖੰਭਾ ਤਿਆਰ ਕਰਦੇ ਆ ਅਸੀਂ।
ਅੱਛਾ ਅੱਛਾ, ਤੇ
ਸੱਤ ਫੁੱਟ ਹੋ ਗਿਆ, ਅੱਠ ਫੁੱਟ ਹੋ ਗਿਆ, ਨੌ ਫੁੱਟ ਹੋ ਗਿਆ ਜੀ।
ਤੇ ਇਹਦੀ ਲੰਬਾਈ ਚੜਾਈ
ਇਹਦੀ ਲੰਬਾਈ ਚੌੜਾਈ ਚਾਰ ਇੰਚ ਦੀ ਹੈ ਜੀ।
ਤੇ ਮਤਲਬ ਕੀ ਇਹਦੇ ਚ ਮਟੀਰੀਅਲ ਉਹੀ ਵਰਤਦੇ ਹੋਗੇ ਸਰੀਰ ਕੇ?
ਹਾਂ, ਮਟੀਰੀਅਲ ਉਹੀ ਵਰਤਦੇ ਆ, ਜਾਲ ਪਾਉਣੇ ਇਹਦੇ ਵਿੱਚ।
ਅੱਛਾ, ਇਹਦੇ ਵਿੱਚ ਜਾਲ ਪਾਉਣੇ ਤੁਸੀਂ।
ਹਾਂਜੀ, ਜਾਲ ਬੰਨ ਕੇ ਬੀਮ ਬਣਾ ਕੇ ਇਹਦਾ ਫਿਰ ਖੰਭਾ ਭਰੀਦਾ ਜੀ ਇਹ।
ਅੱਛਾ, ਠੀਕ ਆ।
ਹਾਂਜੀ, ਕੁੰਡੀਆਂ ਲੱਗੀਆਂ ਹੋਈਆਂ ਗੀਆਂ।
ਜੇ ਕਿਸੇ ਵੀਰ ਨੇ ਬਾੜ ਬੂੜ ਕਰਨੀ ਆ ਆਪਦੀ, ਉਹਦੇ ਵਾਸਤੇ ਵਧੀਆ ਚੀਜ਼ ਹੈ ਇਹ।
ਹਾਂ, ਇਹਨੂੰ ਦੋ ਸਾਡੀਆਂ ਕੁੰਡੀਆਂ ਦਾ ਹਿਸਾਬ ਦੇਖ ਲਓ, ਦੋ ਫੁੱਟ ਥੱਲੇ ਕੱਢ ਕੇ ਤਾਂ ਉਹਨਾਂ ਹੀ ਰਹਿ ਜੂਗਾ ਸੰਨ ਦੇ ਵਿੱਚ, ਦਸ ਇੰਚ ਥਾਂ ਹੀ ਰਹਿ ਜੂਗਾ।
ਅੱਛਾ, ਠੀਕ ਆ। ਵੀ ਦਸ ਦਸ ਇੰਚ ਦਾ ਤੁਸੀਂ ਗੈਪ ਰੱਖਿਆ ਪਿਆ ਇਹਦੇ ਵਿੱਚ।
ਹਾਂ, ਗੈਪ ਰੱਖਿਆ ਹੈ, ਦੋ ਫੁੱਟ ਕੱਢ ਦਿਓ, ਉਹਨਾਂ ਥੱਲੇ ਥਾਂ ਰਹਿ ਜੂਗਾ ਦਸ ਇੰਚ ਦਾ
ਠੀਕ ਆ।
ਸਾਈਜ਼ ਦੇ ਹਿਸਾਬ ਨਾਲ ਜੀ। ਹਾਂਜੀ, ਹੁਣ ਤਾਂ ਬਹੁਤ ਲੱਗਦੇ ਆ ਪਾਵੇ ਜੀ।
ਹਾਂ, ਇਹਨਾਂ ਦੀ ਸੇਲ ਵੀ ਵਧੀਆ ਹੁੰਦੀ ਪਾਵਿਆਂ ਦੀ।
ਹਾਂਜੀ, ਵਧੀਆ ਹੁੰਦੀ ਹੈ ਜੀ ਸੇਲ ਇਹਨਾਂ।
ਅੱਛਾ, ਇਹਦੀ ਕੀ ਖਾਸੀਅਤ ਹੈ ਬਈ ਪਾਵੇ ਦੀ ਮਤਲਬ?
ਇਹ ਪਾਵਾ ਜੀ ਜੁਆਇੰਟਲੈਸ ਪਾਵਾ ਬਣਿਆ ਹੋਇਆਗਾ, ਇਹ ਦੋ ਜੋੜ ਕੇ ਨਹੀਂ ਬਣਿਆ, ਸਾਰਾ ਇਕੱਠਾ ਬਣਿਆ ਹੋਇਆ ਜੀ ਇਹ।
ਜੁਆਇੰਟ। ਅੱਛਾ
ਇਹਦਾ ਜੋੜ ਖੁੱਲੇ ਸਾਡੀ ਗਾਰੰਟੀ ਹੈ ਜੀ, ਇਹਦਾ ਜੋੜ ਨਹੀਂ ਖੁੱਲੂਗਾ।
ਅੱਛਾ, ਇਹਦਾ ਜੋੜ ਨਹੀਂ ਖੁੱਲਦਾ।
ਹਾਂ
ਠੀਕ ਆ। ਵੀ ਇਹਦੇ ਵਿਚਾਲੇ ਇਹਦੇ ਵਿੱਚ ਕੋਈ ਵੀ ਜੋੜ ਹੈ ਨਹੀਂ ਮਤਲਬ ਕਿ।
ਹਾਂ, ਕੋਈ ਵੀ ਜੋੜ ਹੈ ਨਹੀਂ ਇਹਦੇ ਵਿੱਚ, ਦੇਖ ਸਕਦੇ ਆ, ਕੋਈ ਜੋੜ ਹੈ ਨਹੀਂ ਇਹਦੇ ਵਿੱਚ।
ਅੱਛਾ, ਆ ਕੈਮਰਾ ਨੇੜੇ ਕਰਕੇ ਮਾਰ ਬਈ, ਦੇਖ ਜੋੜ ਵਾਕਈ ਨਹੀਂ ਕੋਈ ਦੇਖਣ ਮਿਲਦਾ ਦੇਖਣ ਨੂੰ। ਇਹ ਵੀ ਇੱਕ ਤਕਨੀਕ ਆ ਦੇਖੋ ਨਾ, ਬਿਨਾਂ ਜੋੜ ਤੋਂ ਕੋਈ ਚੀਜ਼ ਬਣਾਉਣੀ।
ਬਹੁਤ ਵਧੀਆ ਬਈ। ਬਾਕੀ weight ਵੀ ਹੈਗਾ ਨਾ, ਐ ਨਹੀਂ ਵੀ ਕੋਈ ਹਲਕਾ ਜਿਹਾ ਹੋਵੇ।
ਹਾਂਜੀ, ਹੈਗਾ।
ਤੇ ਇੱਕ ਆਪਣੇ ਜੀ ਇਹਦਾ ਕੋਈ ਜਿਹੜਾ ਸਾਈਜ਼ ਛੋਟਾ ਵੱਡਾ ਕੋਈ ਬਣਾਉਣਾ ਹੋਵੇ ਬਿਨਾ ਜੁਆਇੰਟ ਤੋਂ, ਉਹ ਵੀ ਤੁਸੀਂ ਤਿਆਰ ਕਰ ਦਿੰਦੇ ਹੋ?
ਹਾਂ ਹਾਂ, ਜਮੈਟਲੈਸ ਹੀ ਤਿਆਰ ਹੋ ਜਾਊਗਾ ਜੀ।
ਅੱਛਾ
ਇਹ ਡੇਢ ਫੁੱਟ ਆ, ਦੋ ਫੁੱਟ ਆ,
ਅੱਛਾ,
ਤੇ ਜਿੰਨਾ ਮਰਜ਼ੀ ਵੱਧ ਘੱਟ ਕਰਵਾਉਣਾ ਹੋਵੇ ਹੋ ਜਾਂਦਾ ਜੀ, ਇਹ ਹੋ ਜਾਂਦਾ ਜੀ।
ਹੋ ਜਾਂਦਾ। ਹੋ ਗਿਆ ਆਪਣੇ ਪਾਵੇ ਨਾ ਜੀ।
ਹਾਂਜੀ, ਆ ਜਾਓ ਜੀ।
ਅੱਗੇ ਹੁਣ ਆਪਾਂ ਜਾਲੀਆਂ ਵੱਲ ਮਾਰ ਗਏ ਨਿਗਾਹ ਨਾ।
ਹਾਂਜੀ
ਅੱਛਾ, ਇਹ ਆ ਗਈ ਤੁਹਾਡੀ ਜਾਲੀ ਵਾਲਾ ਸਿਸਟਮ ਨਾ।
ਹਾਂਜੀ।
ਅੱਛਾ, ਇਹ ਕਿਹੜੀ ਬਾਈ ਦੀ ਆ ਜੀ?
ਇਹ ਜੀ ਮੂਸੇ ਵਾਲੇ ਦਾ ਡਿਜ਼ਾਈਨ ਵੱਜਦਾ ਗਾ, ਸਿੱਧੂ ਮੂਸੇ ਵਾਲੇ ਦਾ, ਪਲੱਸ ਦਾ, ਪਲੱਸ ਦਾ ਨਿਸ਼ਾਨ ਹੈ ਇਹਦੇ 'ਚ।
ਅੱਛਾ ਅੱਛਾ ਅੱਛਾ, ਉਹਨਾਂ ਦੀ ਕੋਠੀ ਤੇ ਲੱਗਿਆ ਪਿਆ।
ਇਹ ਸਿੱਧੂ ਮੂਸੇ ਵਾਲੇ ਦੇ ਲੱਗਿਆ ਹੋਇਆ ਹੈਗਾ। ਹਾਂ ਹਾਂ, ਲੱਗਿਆ ਹੋਇਆ ਜੀ।
ਅੱਛਾ, ਦੇਖੋ ਯਾਰ, ਇਹ ਵੀ ਸਲਾਮ ਆ ਬਾਈ ਸਿੱਧੂ ਮੂਸੇ ਵਾਲੇ ਨੂੰ ਹਨਾ, ਉਹਦੀਆਂ ਯਾਦਾਂ ਉਹਦੀ ਕੋਠੀ ਤੇ ਜਿਹੜੇ ਲੱਗੇ ਹੋਏ ਆ।
ਹਾਂ
ਤੇ ਅੱਜ ਕੱਲ ਇੱਕ ਟ੍ਰੈਂਡ ਹੀ ਹੋ ਗਿਆ ਤੇ ਸਿੱਧੂ ਮੂਸੇ ਵਾਲਾ ਬਾਈ ਟ੍ਰੈਂਡ ਲੈ ਕੇ ਆਇਆ ਸੀ ਆਪਦੀ ਕੋਠੀ ਤੇ ਜਿਹੜੇ ਪਲੱਸ ਵਾਲੇ ਮੂਸਾ ਕਿਹੜਾ ਵੱਜਦਾ ਇਹ ਆਪਣਾ ਨਾ ਤੁਹਾਡਾ ਇਹ ਜਿਹੜਾ ਨਾਂ ਦਿੱਤਾ ਤੁਸੀਂ ਨੂੰ ਪਲੱਸ ਦਾ ਨਿਸ਼ਾਨ ਮੂਸੇ ਵਾਲਾ।
ਹਾਂ, ਸਿੱਧੂ ਮੂਸੇ ਵਾਲਾ ਪਲੱਸ ਦਾ ਜੀ। ਹਾਂਜੀ
ਅੱਛਾ, ਇਹ ਵੀ ਤੁਸੀਂ ਵਧੀਆ ਮਤਲਬ ਕਿ ਉਹ ਬਾਈ ਦੀ ਯਾਦ ਤੁਸੀਂ ਇੱਕ ਬਣਾ ਕੇ ਲੋਕਾਂ ਦੀਆਂ ਕੋਠਿਆਂ ਤੱਕ ਪਹੁੰਚਾਉਣੇ ਹੋ ਹਨਾ।
ਹਾਂਜੀ।
ਅੱਛਾ, ਇਹ ਆ ਗਈ ਛੋਟੇ ਘਰ ਦੀ ਨਾ। ਅੱਛਾ, ਇਹ ਪਰਦੀ ਵਾਲੀਆਂ ਆ ਗਈਆਂ ਇਹ।
ਇਹ
ਅੱਛਾ, ਜੇਕਰ ਕੋਈ ਛੋਟੀ ਵੱਡੀ ਚ ਵੀ ਹੋ ਜਾਂਦੀ ਉਹ ਪਾ ਦੇਣਾ, ਸੇਮ ਸਿਸਟਮ ਹੀ ਹੋਊ ਚ ਵੀ ਹੈ ਨਾ।
ਇਹਦੇ ਇਹਦੇ 'ਚ ਵੀ ਹੋ ਜਾਂਦੀ ਹੈ ਜੀ।
ਹਾਂ, ਅੱਛਾ
ਹਾਂ, ਵੱਡੀ ਛੋਟੀ ਲਾਉਣੀ ਆ ਜਾਂ ਦੂਰ ਨੇੜੇ ਲਾਉਣੀਆਂ ਤਾਂ ਜੋੜ ਕੇ ਲੱਗ ਜਾਂਦੀਆਂ ਇਹ
ਅੱਛਾ ਅੱਛਾ। ਤੇ ਜੇਕਰ ਉੱਪਰ ਨੀਚੇ ਉੱਪਰ ਨੀਚੇ ਵੀ ਲੱਗ ਜਾਂਦੀਆਂ ਹੋਣੀਆਂ, ਕੱਲੀਆਂ ਸਾਈਡਾਂ ਦੀ ਲੱਗਦੀਆਂ।
ਪੜਦੀ ਤੇ। ਨਹੀਂ ਜੀ, ਇਹ ਸਾਈਡਾਂ ਤੇ ਹੀ ਲੱਗਦੀਆਂ ਨੇ, ਸਾਈਡਾਂ ਤੇ ਲੱਗਦਾ।
ਠੀਕ ਆ,
ਹਾਂਜੀ,
ਚਲੋ ਪਰਦੇ ਵਾਲਾ ਡਿਜ਼ਾਈਨ ਹੈ, ਸਾਰੇ ਪਰਦੇ ਵਾਲੇ ਡਿਜ਼ਾਈਨ ਹੀ ਆ ਗਏ ਹੈ ਨਾ ਇਹ।
ਪੜਦੀ ਵਾਲਾ ਡਿਜ਼ਾਈਨ ਆ ਜੀ। ਹਾਂਜੀ ਹਾਂਜੀ
ਅੱਛਾ, ਇਹ ਬਾਦਰੇ ਵਾਸਤੇ ਆ ਗਿਆ ਸਿਸਟਮ ਹੈ ਤੁਹਾਡਾ।
ਹਾਂਜੀ
ਅੱਛਾ, ਜਿਵੇਂ ਹੁਣ ਮਹਿੰਗੀਆਂ ਮਹਿੰਗੀਆਂ ਗ੍ਰਿਲਾਂ ਲਾਉਂਦੇ ਆ ਲੋਕ ਹਨਾ, ਵੀ ਬਹੁਤ ਮਹਿੰਗੀਆਂ ਪੈ ਜਾਂਦੀਆਂ, ਜਿਵੇਂ ਕੋਈ ਸਟੀਲ ਦੀ ਜਾਂ ਕੋਈ ਅੱਜ ਕੱਲ ਤੋਂ ਐਂਡ ਹੈ ਨਹੀਂ ਕਿਸੇ ਚੀਜ਼ ਦਾ ਨਾ, ਉਹਦੇ ਤੋਂ ਤੁਸੀਂ ਆਪਦੀ ਹੱਥੀਂ ਤਿਆਰ ਕਰੀ ਹੋਈ ਹੈ ਇਹ ਚੀਜ਼ ਹੈ।
ਹਾਂਜੀ ਹਾਂਜੀ। ਆਹ ਹੱਥੀਂ ਤਿਆਰ ਕਰੀ ਹੋਈ ਹੈ ਜੀ ਜਾਲੀ, ਇਹ ਜਾਲੀ ਲੱਗਦੀ ਆ ਅੱਜ ਕੱਲ੍ਹ ਫਰੰਟ ਤੇ।
ਅੱਛਾ, ਹਾਂ, ਫਰੰਟ ਤੇ ਲੱਗਦੀ ਆ।
ਹਾਂਜੀ
ਮਤਲਬ ਕਿ ਆਪਾਂ ਕਹਿ ਸਕਦੇ ਹਾਂ ਅੱਜ ਤੋਂ ਕਾਫੀ ਟਾਈਮ ਪਿੱਛੇ ਚਲੇ ਜਾਈਏ ਤਾਂ ਪਹਿਲਾਂ ਇਹ ਚੀਜ਼ਾਂ ਹੀ ਜ਼ਿਆਦਾ ਲੱਗਦੀਆਂ ਸੀ ਹਨਾ, ਤੇ ਅੱਜ ਫੇਰ ਤੁਸੀਂ ਇਹ ਚੀਜ਼ ਨੂੰ ਅੱਗੇ ਬੜਾਵਾ ਦੇ ਰਹੇ ਹੋ ਹਨਾ।
ਹਾਂਜੀ। ਅੱਜ ਤੋਂ ਅੱਗੇ ਚੱਲ ਪਿਆ ਜੀ।
ਹਾਂ, ਬਾਕੀ ਇਹਨਾਂ ਦੀ ਵਿਕਰੀ ਬਹੁਤ ਹੋਈ ਇਹਨਾਂ ਦੀ ਵੀ ਹੁਣ, ਵੀ ਦੁਬਾਰੇ ਲੋਕ ਪੁਰਾਣੇ ਟਾਈਪ ਤੇ ਕੋਠੀਆਂ ਬਣਾਉਣ ਲੱਗੇ, ਘਰ ਬਣਾਉਣ ਲੱਗੇ ਹਨਾ।
ਹਾਂ, ਬਹੁਤ ਆ ਜੀ। ਹਾਂਜੀ ਹਾਂਜੀ
ਚਲੋ, ਇਹ ਵੀ ਉਹੀ ਆ ਗਈ ਆਪਣੀ ਬਾਦਰੀ ਵਾਸਤੇ ਨਾ।
ਹਾਂਜੀ, ਇਹ ਵੀ ਆ ਰੋਸ਼ਨਦਾਨ ਆ ਜੀ।
ਅੱਛਾ, ਆਹ ਰੋਸ਼ਨਦਾਨ ਆ ਗਏ।
ਹਾਂ, ਆਹ ਗੋਲ ਜਾਲੀ ਪਈ ਆ ਜੀ, ਆਹ ਚੌਰਸ ਜਾਲੀ ਪਈ ਆ ਜੀ।
ਅੱਛਾ ਅੱਛਾ, ਆਹ ਦੇਖੋ ਵੀ
ਕੁਆਲਿਟੀ ਕੁਆਲਿਟੀ ਕਿਵੇਂ ਹੈ?
ਹਾਂਜੀ,
ਕੁਆਲਿਟੀ ਕੁਆਲਿਟੀ ਤਾਂ ਤੁਹਾਡੀ ਸਿਰੇ ਹੀ ਆ ਨਾ।
ਕੁਆਲਿਟੀ ਸਿਰੇ ਹੀ ਹੈ ਜੀ।
ਅੱਛਾ, ਇਹ ਤਾਂ ਤੁਹਾਡੇ ਕੋਲੇ ਆਪਣੇ ਜਾਲੀਆਂ ਦੇ ਬਹੁਤ ਡਿਜ਼ਾਈਨ ਆ ਗਏ ਹਨਾ, ਰੋਸ਼ਨਦਾਨ ਆ ਗਏ, ਜਾਲੀਆਂ ਆ ਗਈਆਂ ਤੇ ਚਾਰ ਦੀਵਾਰੀ ਵਾਲੀ ਆ ਗਈ ਨਾ।
ਹਾਂਜੀ ਹਾਂਜੀ। ਰੋਸ਼ਨਦਾਨ ਆ ਗਏ, ਜਾਲੀਆਂ ਆ ਗਈਆਂ। ਹਾਂਜੀ ਹਾਂਜੀ।
ਅੱਛਾ, ਤੇ ਆਹ ਕਿਹੜੀ ਆ ਗਈ ਆਪਣੀ? ਇਹ ਵੀ ਚਾਰ ਦੀਵਾਰੀ ਵਾਲੀ ਗਈ।
ਇਹ ਚਾਰ ਫੁੱਟੀ ਆ ਗਈ ਜੀ।
ਅੱਛਾ, ਇਹ ਚਾਰ ਫੁੱਟੀ ਆ ਗਈ।
ਹਾਂਜੀ।
ਤੇ ਇਹਦੇ ਚ ਬਈ ਮਟੀਰੀਅਲ ਤੇ ਗੱਲ ਆ ਖੜਦੀ ਆ ਨਾ, ਤੇ ਇਹਦੇ ਚ ਮਟੀਰੀਅਲ ਫਿਰ ਤੁਸੀਂ ਕਿੱਦਾਂ ਦਾ ਵਰਤਦੇ ਹੋ ਨਾ, ਉਹ ਵੀ ਦੱਸੋ ਥੋੜਾ।
ਹਾਂਜੀ। ਮੱਟੀ ਵਾਲਾ ਜਮਾ ਇੱਕ ਨੰਬਰ ਹੀ ਵਰਤਦੇ ਆ ਅਸੀਂ, ਸਾਡੀ ਜ਼ਿੰਮੇਵਾਰੀ ਹੋਊਗੀ।
ਅੱਛਾ
ਕੋਈ ਨੁਕਸਾਨ ਹੋ ਗਿਆ ਜਾਂ ਜਾਲੀ ਭੁਰਦੀ ਆ, ਸਾਡੀ ਜ਼ਿੰਮੇਵਾਰੀ ਹੋਊਗੀ, ਸਵਾਲ ਹੀ ਨਹੀਂ ਪੈਦਾ ਵੀ ਤੇੜ ਵੀ ਆ ਜੇ।
ਅੱਛਾ, ਠੀਕ ਆ। ਕਈ ਵਾਰੀ ਬਈ ਇੱਥੋਂ ਤੁਹਾਡੇ ਤੋਂ ਸਮਾਨ ਲੈ ਗਿਆ ਨਾ ਅਗਲਾ ਲੋਡ ਕਰਕੇ, ਘਰੇ ਜਾਂਦੇ ਜਾਂਦੇ ਕੋਈ ਮਾੜਾ ਮੋਟਾ ਕਰੈਕ ਹੋ ਗਿਆ ਜਾਂ ਕੋਈ ਟੁੱਟ ਭੱਜ ਹੋ ਗਈ, ਉਹਦੇ ਵਾਸਤੇ ਕੁਛ?
ਉਹ ਜੀ ਦੁਬਾਰੇ ਵਾਪਸ ਕਰਾਂਗੇ ਅਸੀਂ, ਨਵਾਂ ਦੇਵਾਂਗੇ ਉਹਨੂੰ ਸਮਾਨ ਚੱਕ।
ਅੱਛਾ, ਉਹਦੀ ਵਾਪਸੀ ਆ ਤੁਹਾਡੀ।
ਹਾਂਜੀ
ਦੇਖੋ ਦੋਸਤੋ, ਬਾਈ ਦਾ ਦਿਲ ਵੀ ਬਹੁਤ ਵੱਡਾ, ਕਹਿੰਦਾ ਕਈ ਵਾਰੀ ਕੋਈ ਅਣਗਹਿਲੀ ਕਰਕੇ ਟੁੱਟ ਭੱਜ ਵੀ ਹੋ ਜਾਂਦੀ ਆ ਕੁਛ ਪੀਸਾਂ ਦੀ, ਉਹ ਬਾਈ ਵਾਪਸ ਵੀ ਲਊਗਾ ਆਪਦੇ। ਇਹ ਵੀ ਤੁਹਾਡਾ ਮਤਲਬ ਕਿ ਵਧੀਆ ਸੁਨੇਹਾ ਇੱਕ ਨਾ। ਤੇ ਆ ਵੀ ਜਾਲੀਆਂ ਆ ਗਈਆਂ ਸਾਰੀਆਂ ਨਾ।
ਹਾਂਜੀ, ਆ ਵੀ ਜਾਲੀਆਂ ਆ ਗਈਆਂ।
ਤੇ ਇੱਕ ਵਾਰੀ ਤੁਸੀਂ ਪਾਣੀ ਕਿਹੜਾ ਵਰਤਦੇ ਹੋ ਫਿਰ?
ਪਾਣੀ ਆਹ ਦੇਖੋ, ਇਹ ਡੱਗੀ ਬਣੀ ਹੋਈ ਆ, ਕੱਸੀ ਦਾ ਪਾਣੀ ਵਰਤਦੇ ਆ ਅਸੀਂ।
ਠੀਕ ਆ, ਕੱਸੀ ਦਾ ਦੇਸੀ ਘਿਓ ਵਰਤਦੇ ਆ ਮਤਲਬ ਕਿ।
ਹਾਂਜੀ ਹਾਂਜੀ, ਕੱਸੀ ਦਾ ਪਾਣੀ ਵਰਤਦੇ ਆ ਸਾਰੇ ਸਮਾਨ ਵਾਸਤੇ। ਕੁਛ ਵੀ ਬਣਾਉਣੇ ਆ ਅਸੀਂ, ਅਸੀਂ ਪਾਣੀ ਇੱਥੋਂ ਵਰਤੋਂ ਕਰਦੇ ਆ ਜੀ।
ਅੱਛਾ, ਇਹ ਵੀ ਬਹੁਤ ਵਧੀਆ। ਅੱਛਾ, ਮਤਲਬ ਜਾਲੀ ਵਗੈਰਾ ਬਣਾ ਕੇ ਜਿੰਨਾ ਵੀ ਮਟੀਰੀਅਲ ਬਣਾਉਣੇ ਹੋ ਇਹਦੇ ਵਿੱਚ ਤੁਸੀਂ ਰੱਖ ਦਿੰਦੇ ਹੋ।
ਹਾਂ, ਜਲ ਵਿੱਚ ਰੱਖੀਆਂ ਜਾਂਦੀਆਂ ਜੀ, ਵਿੱਚ ਰੱਖ ਦਿੰਦੇ ਆ,
ਉਦੋਂ ਬਾਅਦ ਮਤਲਬ ਕਿ ਇਹਦੀ ਤਰਾਈ ਜਦੋਂ ਫੁੱਲ ਹੋ ਜਾਂਦੀ ਆ, ਉਦੋਂ ਬਾਅਦ ਤੁਸੀਂ ਬਾਹਰ ਕੱਢਦੇ ਹੋ ਟੋਟਲੀ ਕੱਸੀ ਦੇ ਪਾਣੀ ਦੇ ਵਿੱਚ।
ਫੁੱਲ ਹੋ ਜੂਗੀ। ਹਾਂਜੀ ਹਾਂਜੀ ਹਾਂਜੀ।
ਮਤਲਬ ਕਿ ਕੱਸੀ ਦੇ ਪਾਣੀ ਵਿੱਚ ਰੱਖਣ ਨਾਲ ਇਹਦੇ ਫਾਇਦਾ ਕੀ ਹੈ ਬਈ?
ਇਹਦੀ ਜਾਲੀ ਮਜ਼ਬੂਤ ਹੁੰਦੀ ਆ, ਇਹਨੂੰ ਸੋਰਾ ਨਹੀਂ ਆਉਂਦਾ।
ਅੱਛਾ, ਠੀਕ ਆ, ਸੋਰਾ ਨਹੀਂ ਆਉਂਦਾ।
ਮੋਟਰਾਂ ਦੇ ਪਾਣੀ ਨਾਲ ਸੋਰਾ ਆ ਜਾਂਦਾਗਾ, ਇਹਨੂੰ ਸੋਰਾ ਨਹੀਂ ਆਉਂਦਾ ਕੱਸੀ ਦੇ ਪਾਣੀ ਨਾਲ, ਮਜ਼ਬੂਤੀ ਬਣਦੀ ਹੈ ਜੀ, ਨਾ ਕੋਈ ਦਿੱਕਤ ਨਹੀਂ ਆਉਂਦੀ ਜੀ।
ਹਾਂ, ਅੱਛਾ, ਜਿਵੇਂ ਕਿ ਆਹ ਰੰਗ ਰੰਗ ਕਰਦੇ ਉਦੋਂ ਬਾਅਦ ਕੋਈ ਦਿੱਕਤ ਨਹੀਂ ਆਉਂਦੀ ਗੀ ਨਾ। ਹਾਂ, ਆ ਜਾਓ ਵੀ, ਇਹ ਤਾਂ ਵੱਡੀ ਗੱਲਬਾਤ ਆ ਬਈ, ਬਹੁਤ ਤੁਹਾਨੂੰ ਸਿਸਟਮ ਨਾਲ ਚੱਲਣਾ ਪੈਂਦਾ, ਸਮਾਨ ਬਹੁਤ ਇਕੱਠਾ ਕਰਨਾ ਪੈਂਦਾ ਨਾ।
ਹਾਂ,
ਆਹ ਕੀ ਚੀਜ਼ ਆ ਬਈ? ਇੱਕ ਭੁੱਲਰ ਸਾਹਿਬ ਇੱਧਰ ਮਾਰੋ ਨਾ, ਆਹ ਤਾਂ ਕੋਈ ਨਵੀਂ ਚੀਜ਼ ਹੀ ਲੱਗਦੀ ਆ।
ਇਹ ਜੀ ਗੀਠੀ ਤਿਆਰ ਕਰੀ ਹੋਈ ਆ ਸੀਮੈਂਟ ਦੀ, ਪੀਪਾ ਵੱਢ ਕੇ ਵਿਚਾਲੇ ਮਸਾਲਾ ਗਾ, ਗੀਠੀ ਤਿਆਰ ਕਰੀ ਹੋਈ ਆ।
ਅੱਛਾ ਅੱਛਾ, ਬਹੁਤ ਵਧੀਆ। ਅੱਛਾ, ਪੀਪੇ ਤੋਂ ਗਿੱਠੀ ਬਣਾ ਲਈ ਤੁਸੀਂ ਨਾ, ਨਾਲੇ ਸੇਫਟੀ ਇਹਦੀ ਹੈ ਨਾ ਪੂਰੀ।
ਹਾਂਜੀ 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 ਹਾਂਜੀ।
ਬਾਕੀ ਸਭ ਤੋਂ ਵਧੀਆ ਗੱਲ ਆ ਵੀ ਚੱਕ ਕੁੰਡੇ ਆ ਸਾਈਡ ਤੇ ਨਾ, ਚੱਕ ਕੇ ਕਿਤੇ ਮਰਜ਼ੀ ਰੱਖ ਲਈਏ ਆਪਾਂ।
ਹਾਂ, ਕੁੰਡੇ ਆ, ਸਾਈਡ ਤੇ ਕੁੰਡੇ ਆ, ਜਿੱਥੇ ਮਰਜ਼ੀ ਲਿਜਾ ਸਕਦਾ ਅਗਲਾ।
ਅੱਛਾ, ਤੇ ਅੱਛਾ, ਆਹ ਮਟੀਰੀਅਲ ਥੋੜਾ ਜਿੱਥੇ ਤੁਸੀਂ ਤਿਆਰ ਕਰਦੇ ਹੋ ਹੈ।
ਹਾਂਜੀ, ਇੱਥੇ ਅਸੀਂ ਜੀ ਆਹ ਸਮਾਨ ਤਿਆਰ ਕਰਦੇ ਹਾਂ। ਹਾਂਜੀ,
ਅੱਛਾ, ਇਹ ਇਹ ਜਗਾੜਮੈਂਟ ਆ ਸਾਰਾ ਹੈ।
ਹਾਂ ਹਾਂ।
ਇਹ ਕੀ ਹੈ ਆਪਣਾ ਮਿਕਸਚਰ?
ਆਹ ਮਿਕਸਚਰ ਆ ਜੀ, ਆਹ ਮਿਕਸਚਰ ਨਾਲ ਲਾ ਕੇ ਸਾਰਾ ਸਮਾਨ ਫੇਰ ਬਣਾਉਣੇ ਆ ਜੀ ਸਮਾਨ ਅਸੀਂ ਮਾਲ ਲਾ ਕੇ।
ਅੱਛਾ ਅੱਛਾ, ਠੀਕ ਆ। ਮਤਲਬ ਮਟੀਰੀਅਲ ਵੀ ਜਿਹੜਾ ਤੁਹਾਡੇ ਕੋਲੇ ਪਿਆ ਸਾਰਾ, ਬਾਕੀ ਡਿਮਾਂਡ ਤੇ ਆਈ ਜਾਂਦਾ ਉਹ ਜਿਵੇਂ ਲੋਡ ਹੋਵੇ ਨਾ।
ਹਾਂਜੀ ਹਾਂਜੀ ਹਾਂਜੀ।
ਦੇਖੋ ਦੋਸਤੋ, ਇਹਨਾਂ ਦਾ ਮਟੀਰੀਅਲ ਵੀ ਸਾਰਾ ਇੱਥੇ ਹੀ ਆਉਂਦਾ ਤੇ ਇੱਥੇ ਹੀ ਤਿਆਰ ਕਰਦੇ ਆ। ਕੁਛ ਤਾਂ ਇੱਧਰ ਕੈਮਰਾ ਮਾਰੋ ਬਈ, ਆਹ ਦੇਖੋ ਸਾਰਾ ਤੁਹਾਨੂੰ ਦੋਸਤੋ ਦਿਖ ਰਿਹਾ। ਕੁਛ ਬਾਈਆਂ ਦਾ ਇੱਧਰ ਸਾਈਡ ਤੇ ਵੀ ਮਟੀ ਆਪਣਾ ਮਟੀਰੀਅਲ ਪਿਆ, ਹੋਰ ਗਮਲੇ ਵਗੈਰਾ ਤੇ ਹੋਰ ਨਵਾਂ ਕੁਛ ਦੇਖਦੇ ਆ ਵੀ ਨਵਾਂ ਕੀ ਆ ਉਹਦੇ ਵਿੱਚ। ਆ ਜਾਓ ਭੁੱਲਰ ਸਾਹਿਬ, ਅੱਗੇ ਆ ਜਾਓ। ਆਹ ਮਤਲਬ ਕਿ ਮੋਹਰੇ ਵਾਲਾ ਜਗਾੜਮੈਂਟ, ਇਹ ਕੀ ਸਿਸਟਮ ਕਰ ਰੱਖਿਆ ਬਈ?
ਇਹ ਜੀ ਕੜੇ ਬਣਦੇ ਆ, ਬੋਰਾਂ ਦਾ ਸਿਸਟਮ ਆ ਜੀ ਇਹ।
ਅੱਛਾ, ਬੋਰਾਂ ਵਾਲਾ ਸਿਸਟਮ ਆਏ, ਠੀਕ ਆ।
ਹਾਂਜੀ ਹਾਂਜੀ। ਆ ਖੂਹੀਆਂ ਲਾਉਨੇ ਆ ਹੁਣ ਜੀ, ਇਹ ਕੜੇ ਆ ਖੂਹੀਆਂ ਵਾਲੇ,
ਹਾਂ ਹਾਂ, ਅੱਛਾ, ਇਹ ਵੀ ਹੁਣ ਬਹੁਤ ਕਾਮਯਾਬ ਆ ਕਹਿ ਰਹੇ ਆ ਨਾ।
ਇਹ ਬਹੁਤ ਕਾਮਯਾਬ ਆ ਜੀ।
ਤੇ ਸਾਈਜ਼ ਕੀ ਹੈ ਬਈ ਇਹਦਾ?
ਸਾਈਜ਼ ਇਹ ਢਾਈ ਫੁੱਟ ਆ ਜੀ।
ਅੱਛਾ, ਢਾਈ ਫੁੱਟਾ।
ਹਾਂਜੀ,
ਤੇ ਜੇਕਰ ਕੋਈ ਐਜ ਡਿਮਾਂਡ ਤੇ ਕੋਈ ਥੋੜਾ ਵੱਡਾ ਵੀ ਬਣਾਉਣਾ ਚਾਹਵੇ, ਉਹ ਵੀ ਬਣਾ ਸਕਦੇ ਹੋਗੇ?
ਹਾਂ, ਵੱਡਾ ਵੀ ਹੈਗਾ ਜੀ ਆਪਣੇ ਕੋਲੇ, ਉਹ ਪਿਆ ਗਾ ਇੱਧਰ ਦੇਖੋ।
ਅੱਛਾ, ਇੱਧਰ ਪਿਆ ਗਾ।
ਅੱਛਾ, ਆਹ ਮਤਲਬ ਕਿ ਤੁਸੀਂ ਵੱਡੇ ਤਿਆਰ ਕਰਦੇ ਹੋ ਹੈਂ।
ਹਾਂਜੀ, ਆਹ ਆਹ ਵੱਡੇ ਆ ਜੀ, ਇਹ ਤੇਤੀ ਇੰਚ ਦਾ ਕੜਾ ਜੀ।
ਇਹਦਾ ਕੀ ਸਾਈਜ਼ ਆ ਜੀ? ਅੱਛਾ, ਤੇਤੀ ਇੰਚ ਦਾ ਘੜਾ ਇਹ। ਠੀਕ ਆ।
ਹਾਂਜੀ ਹਾਂਜੀ।
ਤੇ ਇੱਕ ਹੋਰ ਜੀ, ਮਤਲਬ ਕਿ ਤੁਸੀਂ ਇਕੱਲੇ ਕੜੇ ਦਿੰਦੇ ਹੋ ਕਿ ਅਗਲੇ ਨੂੰ ਬੋਰ ਵਗੈਰਾ ਵੀ ਕਰਕੇ ਦਿੰਦੇ ਹੋ?
ਨਹੀਂ, ਸਾਰਾ ਅਸੀਂ ਠੇਕਾ ਹੀ ਲੈ ਲੈਂਦੇ ਆ।
ਅੱਛਾ, ਸਾਰਾ ਠੇਕਾ ਮਾਰ ਲੈਣਾ ਅਗਲੇ ਨਾਲ।
ਹਾਂਜੀ, ਕਿਸੇ ਨੂੰ ਲੋੜ ਨਹੀਂ ਗੀ ਜੀ ਕੁਛ ਕਰਨ ਦੀ, ਅਸੀਂ ਆਪ ਹੀ ਕਰਕੇ ਆਉਣੇ ਆ, ਠੇਕਾ ਹੀ ਹੁੰਦਾ ਇਹਦਾ ਜੀ।
ਠੀਕ ਆ। ਅੱਛਾ, ਠੇਕੇ ਦੇ ਵਿੱਚ ਤੁਸੀਂ ਮਤਲਬ ਕਿ ਪੱਟਣਾ ਵੀ ਤੁਸੀਂ ਆ, ਅੰਦਰ ਵੀ ਤੁਸੀਂ ਪਾਉਣੇ ਆ, ਤੇ ਉੱਤੇ ਜਿਹੜਾ ਲੈਟਰ ਧਰਨਾ?
ਪੱਟਣਾ ਵੀ ਅਸੀਂ ਆ, ਅੰਦਰ ਵੀ ਅਸੀਂ ਪਾਉਣੀ ਜੀ, ਉਹ ਅਗਲੇ ਨੇ ਧਰਨਾ ਜੀ।
ਅੱਛਾ, ਉਹ ਤੋਂ ਅਗਲੇ ਨੇ ਧਰਨਾ। ਠੀਕ ਆ।
ਹਾਂਜੀ ਹਾਂਜੀ, ਲੈਟਰ ਦੇ ਦਾਂਗੇ ਨਾਲ ਜੀ।
ਤੇ ਅੱਛਾ, ਲੈਟਰ ਤੁਸੀਂ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ, ਉਹ ਲੈਟਰ ਦੇ।
ਠੀਕ ਆ। ਇੱਕ ਇਹਦਾ, ਹਾਂ, ਅੱਛਾ, ਆਹ ਲੈਂਟਰ ਆ।
ਹਾਂਜੀ,
ਅੱਛਾ, ਉਹ ਪੱਟ ਕੇ ਮਤਲਬ ਉੱਤੇ ਧਰਿਆ ਜਾਊ ਇਹ।
ਹਾਂ ਹਾਂ, ਆਹ ਉੱਤੇ ਧਰੇ ਜਾਂਦੇ ਆ ਜੀ ਪੱਟ ਕੇ ਲੈਂਟਰ।
ਠੀਕ ਆ। ਅੱਛਾ, ਇੱਕ ਹੋਰ ਇਹਦੇ ਵਿੱਚ ਜੇਕਰ ਤੁਹਾਨੂੰ ਕੋਈ ਫੋਨ ਕਰਦਾ ਜਾਂ ਕੋਈ ਮਤਲਬ ਕਿ ਨੂੰ ਸਪਲਾਈ ਦੇਣੀ ਹੈ ਤੁਸੀਂ ਹਨਾ, ਉਹਦੇ ਲਈ ਤੁਹਾਡੇ ਕੋਲ ਕੋਈ ਹੈਗਾ ਕੋਈ ਇੰਤਜ਼ਾਮ ਤੁਹਾਡੇ ਕੋਲੇ ਪਹੁੰਚ ਦੇਣ ਦਾ?
ਹਾਂਜੀ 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 ਹਾਂਜੀ, ਪਹੁੰਚ ਅਸੀਂ ਕਰ ਦਿੰਨੇ ਆ, ਘਰ ਤੱਕ ਪਹੁੰਚ ਕਰ ਦਿੰਨੇ ਆ ਕੜਿਆਂ ਦੀ।
ਘਰ ਤੱਕ ਪਹੁੰਚ ਕਰ ਦਿੰਦੇ ਤੁਸੀਂ? ਹਾਂ, ਦੇਖੋ ਦੋਸਤੋ, ਇਹਨਾਂ ਦਾ ਕੰਮ ਆ ਪਹੁੰਚ ਵੀ ਦੇਣਾ ਤੇ ਬੋਰ ਵੀ ਕਰਨਾ ਤੇ ਲੈਟਰ ਵੀ ਦੇਣਾ, ਉੱਤੇ ਦੇਣਾ, ਸਾਰਾ ਮਤਲਬ ਸਿਸਟਮ ਇਹਨਾਂ ਕੋਲੇ ਹੈਗਾਗਾ।
ਹਾਂਜੀ
ਕਿਸੇ ਪਾਸੇ ਭੜਕਣ ਦੀ ਲੋੜ ਨਹੀਂਗੀ। ਜੇਕਰ ਕੋਈ ਵੀਰ ਨੂੰ ਚਾਹੀਦਾ ਹੋਵੇ ਤੇ ਘਰ ਤੱਕ ਪਹੁੰਚ ਵੀ ਦੇ ਦਿੰਦੇ ਆ ਇਹ।
ਹਾਂਜੀ
ਤੇ ਆਪਾਂ ਹੁਣ ਉਧਰ ਦੇਖਦੇ ਹਾਂ। ਆਹ ਤਾਂ ਬਹੁਤ ਡਬਲ ਆ ਬਈ ਯਾਰ ਗਮਲਾ ਹਨਾ।
ਹਾਂਜੀ, ਇਹ ਵੱਡਾ ਜੀ।
ਅੱਛਾ, ਜਿਹੜਾ ਥੱਲੇ ਪਿਆ ਤਾਂ ਮੈਨੂੰ ਐ ਲੱਗਦਾ ਵੀ ਚੱਕਣਾ ਕਰਨਾ ਵੀ ਬਹੁਤ ਦਿੱਕਤ ਆਉਂਦੀ ਹੋਊ ਨਾ।
ਇਹ ਜੀ, ਹਾਂ ਵੱਡਾ, ਇਹ ਸਭ ਬਹੁਤ ਵੱਡਾ ਜੀ, ਇਹਦੇ ਚ ਦਰਖਤ ਲੱਗਦੇ ਆ ਵੱਡੇ।
ਅ ਅੱਛਾ, ਜਿਹੜੇ ਕੋਈ ਜਿਵੇਂ ਕਿ ਨਿੰਬੂ ਵਗੈਰਾ ਜਿਹੜੇ ਫਲ ਦਿੰਦੇ ਆ ਨਾ, ਉਹਨਾਂ ਲਈ ਵੀ ਤੁਹਾਡੇ ਕੋਲੇ ਹੈਗਾ ਗਮਲਾ।
ਹਾਂ, ਨਿੰਬੂ ਵਗੈਰਾ, ਹਾਂ ਹਾਂ, ਸੰਤਰੇ ਸੰਤਰੇ ਹੋ ਗਏ, ਹਾਂ ਉਹਨਾਂ ਵਾਸਤੇ ਹੈ ਜੀ ਇਹ।
ਕਿੰਨੇ ਪ੍ਰਕਾਰ ਦੇ ਗਮਲੇ ਤੁਹਾਡੇ ਕੋਲੇ ਇਸ ਟਾਈਮ?
ਬਾਰਾਂ ਤੇਰਾਂ ਪ੍ਰਕਾਰ ਦੇ ਗਮਲੇ ਹੈਗੇ ਆ ਜੀ ਸਾਡੇ।
ਅੱਛਾ, ਬਾਰਾਂ ਤੇਰਾਂ ਪ੍ਰਕਾਰ ਦੇ ਗਮਲੇ ਹੈਗੇ ਨਾ।
ਹਾਂਜੀ
ਤੇ ਇੱਕ ਬਾਈ ਹੋਰ, ਜਿਵੇਂ ਹੁਣ ਅੱਗੇ ਗਰਮੀ ਦਾ ਮੌਸਮ ਆ ਜੂ ਹਨਾ, ਤੇ ਜਿਹੜੇ ਪੰਛੀ ਪ੍ਰੇਮੀ ਹੁੰਦੇ ਆ ਉਹ ਭਾਲਦੇ ਨੇ ਮਟੀਰੀਅਲ ਕੋਈ ਮਤਲਬ ਪਾਣੀ ਵਾਸਤੇ, ਉਦਾਂ ਦਾ ਵੀ ਕੁਝ ਤਿਆਰ ਕਰਦੇ ਹੋਗੇ?
ਹਾਂਜੀ ਹਾਂ, ਹੈਗਾ ਜੀ ਉਦਾਂ ਦਾ ਵੀ।
ਉਹ ਕੀ ਚੀਜ਼ ਆ?
ਆਹ ਪਈ ਆ ਬਠਲੀ ਵੱਜਦੀ ਆ ਜੀ ਇਹ, ਆਹ ਬਠਲੀ ਵੱਜਦੀ ਆ, ਇਹਦੇ ਵਿੱਚ ਪਾਣੀ ਪਿਆ ਪੀ ਜਾਂਦੀਆਂ ਜੀ ਚਿੜੀਆਂ।
ਅੱਛਾ, ਇਹ ਬਠਲੀ ਵੱਜਦੀ ਆ। ਠੀਕ ਆ। ਅੱਛਾ, ਇਹ ਪਾਣੀ ਦਾ ਭਰਿਆ ਜਾਂਦਾ ਨਾ।
ਹਾਂ, ਪਾਣੀ ਦਾ ਭਰਿਆ ਜਾਂਦਾ।
ਹਾਂ, ਇਹ ਤਾਂ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਵਿਕਰੀ ਵਧੀਆ ਹੁੰਦੀ ਹੋਊਗੀ ਨਾ।
ਹਾਂਜੀ ਹਾਂਜੀ ਹਾਂਜੀ।
ਇੱਕ ਮਟੀਰੀਅਲ ਦੇ ਵਿੱਚ ਫਿਰ ਕਿਹੜਾ ਵਰਤਦੇ, ਸੇਮ ਹੀ ਕਿ ਉਹਦੇ ਵਾਲਾ ਕਿ ਕੋਈ ਐਕਸਟਰਾ ਵਰਤਦੇ ਨੇ?
ਨਹੀਂ ਜੀ, ਇਹਦੇ ਵਿੱਚ ਨਾ ਮੰਨ ਕੇ ਚੱਲੋ ਇਹ ਦੋ ਇੱਕ ਦਾ ਮਸਾਲਾ ਹੀ ਲੱਗਦਾਗਾ ਗਮਲੇ 'ਚ।
ਅੱਛਾ, ਦੋ ਇੱਕ ਦਾ ਮਸਾਲਾ।
ਵਧੀਆ ਤਿਆਰ ਕਰਨਾ ਹੋਵੇ ਕੁਆਲਿਟੀ ਦਾ ਗਮਲਾ, ਦੋ ਇੱਕ ਦੇ ਮਸਾਲੇ ਨਾਲ ਤਿਆਰ ਕਰਦੇ ਆ।
ਠੀਕ ਹੈ ਜੀ। ਅੱਛਾ ਅੱਛਾ, ਕੋਈ ਟੁੱਟ ਭੱਜ ਨਹੀਂ, ਕੋਈ ਸੋਰਾ ਸੂਰਾ ਵੀ ਹੈ ਨਹੀਂ ਇਹਨਾਂ?
ਇਹਨਾਂ ਦੀ ਕੋਈ ਟੁੱਟ ਭੱਜ ਨਹੀਂ ਹੋਈ ਸਾਡੇ ਕੋਲ ਹਜੇ। ਨਹੀਂ, ਸੋਰਾ ਵੀ ਨਹੀਂ ਆਉਂਦਾ ਜੀ ਇਹਨਾਂ।
ਅੱਛਾ, ਤੇ ਪਾਣੀ ਉਹੀ ਸੇਮ ਕੱਸੀ ਦੀ ਵਰਤਦੇ ਹੋਗੇ ਨਾ?
ਪਾਣੀ ਕੱਸੀ ਦੇ ਵਰਤਦੇ ਆ ਜੀ।
ਹਾਂ, ਜਿਹੜੀ ਮੇਨ ਪਾਣੀ ਦੀ ਮਤਲਬ ਕਿ ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ ਹਾਂ।
ਦੇਖੋ ਦੋਸਤੋ, ਬਾਈ ਕੋਲੇ ਕੜੇ ਵੀ ਵੱਡੇ ਛੋਟੇ ਸਾਰੇ ਮਿਲਦੇ ਤਿਆਰ ਪਏ ਆ। ਐ ਨਹੀਂ ਵੀ ਬੰਦਾ ਆ ਜੇ ਤੇ ਕਹਿ ਦੇ ਯਾਰ ਕੱਲ ਨੂੰ ਦੇਵਾਂਗੇ ਜਾਂ ਪਰਸੋਂ ਦੇਵਾਂਗੇ। ਤਿਆਰ ਆ ਬਾਈ ਕੋਲੇ, ਕਦੋਂ ਮਰਜ਼ੀ ਆ ਜਾਓ ਤੇ ਲੈ ਜਾਓ। ਬਾਈ ਕੋਲੇ ਸਾਰਾ ਪ੍ਰਬੰਧ ਹੈਗਾ, ਗੱਡੀ ਦਾ, ਮਸ਼ੀਨਰੀ ਪਹੁੰਚਾਉਣ ਦਾ ਸਾਰਾ ਪ੍ਰਬੰਧ ਹੈਗਾ ਬਾਈ ਕੋਲੇ। ਵੱਡੀ ਮਾਤਰਾ ਵਿੱਚ ਬਾਈ ਕੋਲੇ ਪਏ ਆ ਕੜੇ ਇੱਥੇ।
ਤੇ ਬਾਈ ਉਹ ਕੀ ਚੀਜ਼ ਆ ਜਿਹੜਾ ਗੋਲ ਜਿਹਾ ਚੱਕਰ ਜਿਹਾ, ਉਹ ਬੇਲ ਜੀ ਚੜਾ ਰੱਖਿਆ, ਆਹ ਚੜਾ ਰੱਖੀ ਇਹਦੇ ਕੰਡੇ ਜਿਹੇ ਦੀ?
ਹਾਂ ਹਾਂ ਬਾਈ ਜੀ, ਇਹ ਡਰੈਗਨ ਫਰੂਟ ਆ ਜੀ।
ਅੱਛਾ, ਇਹ ਡਰੈਗਨ ਫਰੂਟ ਆ।
ਹਾਂਜੀ ਹਾਂਜੀ, ਇਹਦਾ ਖੰਭਾ ਚੱਕਰ ਜਾ ਜੀ ਅਸੀਂ ਤਿਆਰ ਕਰਦੇ ਆ ਇਹਦਾ।
ਚਲੋ ਇਹਦੇ ਵੀ ਕਰੀਏ ਦਰਸ਼ਨ। ਅੱਛਾ ਅੱਛਾ
ਆ ਸਾਰਾ ਸਿਸਟਮ ਇਹਦੇ ਵਿੱਚ ਕੱਟ ਪਾਇਆ ਹੋਇਆ, ਕੱਟ ਦੇ ਵਿੱਚ ਫਸ ਜਾਂਦਾ ਇਹ, ਇਹ ਨਿਕਲਦਾ ਨਹੀਂ ਕਿਸੇ ਪਾਸੇ ਜੀ।
ਅੱਛਾ ਅੱਛਾ ਅੱਛਾ, ਠੀਕ ਆ। ਵੀ ਮੁੜ ਕੇ ਮੀਂਹ ਆਈ ਜਾਵੇ, ਹਨੇਰੀ ਆਈ ਜਾਵੇ, ਐ ਨੀ ਵੀ ਹੱਲ ਜੂ ਇਹ ਹਨਾ।
ਹਾਂ ਹਾਂ ਹਾਂ, ਐ ਨਹੀਂ ਵੀ ਹੱਲ ਜੂਗਾ ਇਹ।
ਮੈਂ ਤਾਂ ਕਦੇ ਉਹੀ ਧਰਿਆ ਉੱਤੇ, ਇਹ ਕੱਟ ਪਾਇਆ ਹੋਇਆ।
ਨਹੀਂ ਨਹੀਂ, ਕੱਟ ਪਾਇਆ ਹੋਇਆ ਜੀ ਇਹਦੇ ਵਿੱਚ, ਕੱਟ ਪਾਇਆ ਹੋਇਆ ਵਿੱਚ, ਇਹ ਨਿਕਲਦਾ ਨਹੀਂਗਾ ਜੀ।
ਠੀਕ ਆ, ਠੀਕ ਆ। ਮਤਲਬ ਇਹ ਵੀ ਤੁਸੀਂ ਬਣਵਾ ਕੇ ਅਗਲੇ ਨੂੰ ਆਰਡਰ ਤੇ ਦੇ ਸਕਦੇ ਹੋਗੇ ਜੇ ਕਿਸੇ ਨੇ ਕੋਈ ਆਪਦਾ ਡਰੈਗਨ ਫਰੂਟ ਵਾਸਤੇ ਕੋਈ ਚਾਹੀਦਾ ਹੋਇਆ ਨਾ।
ਹਾਂ, ਦੇ ਸਕਦੇ ਹਾਂ ਜੀ। ਹਾਂਜੀ ਹਾਂਜੀ, ਸੇਮ ਹੀ ਪੈਂਦਾ ਜੀ ਇਹਦੇ ਚ ਵੀ।
ਇਹ 'ਚ ਵੀ ਮਟੀਰੀਅਲ ਸੇਮ ਪੈਂਦਾ ਕਿ ਕੁਛ? ਅੱਛਾ, ਇਹਦਾ ਮਤਲਬ ਇੱਕ ਬਈ ਨੂੰ ਸਹਾਰੇ ਵਾਸਤੇ ਹੀ ਦਿੰਦੇ ਹੋ ਡਰੈਗਨ ਫਰੂਟ ਨੂੰ, ਇਹ ਚੀਜ਼ ਤੁਸੀਂ ਬਣਾਉਣੀ ਹੋ ਜਿਹੜੀ ਹਨਾ?
ਹਾਂਜੀ, ਇਹ ਸਹਾਰੇ ਵਾਸਤੇ ਆ, ਇਹ ਫਲਾਂ ਦਾ ਇਹਦੇ ਵਿੱਚ ਦੀ ਲੰਘ ਜਾਂਦੇ ਆ, ਵਿੱਚ ਦੀ ਫੈਲਰ ਜਾਂਦੇ ਆ ਇਹ।
ਹਾਂ ਹਾਂ, ਫੈਲਰ ਜਾਂਦੇ ਆ, ਠੀਕ ਆ।
ਇਹ ਵਾਈਬ੍ਰੇਟਰ ਤੇ ਬਣਦਾ ਵਾ, ਸਾਰੀ ਚੀਜ਼ ਮਜ਼ਬੂਤ ਆ, ਐ ਨਹੀਂ ਵੀ ਡਿੱਗੇ ਪਏ ਹੋਣਗੇ ਇਹ, ਇਹ ਡਿੱਗਦਾ ਡੁੱਗਦਾ ਨਹੀਂਗਾ, ਗਰੰਟੀ ਨਾਲ ਤਿਆਰ ਕਰਕੇ ਦਿੰਨੇ ਆ ਜੀ ਅਗਲੇ ਨੂੰ।
ਅੱਛਾ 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 ਅੱਛਾ। ਦੇਖੋ ਕਿਸਾਨ ਵੀਰੋ, ਜੇਕਰ ਤਾਂ ਤੁਸੀਂ ਡਰੈਗਨ ਫਰੂਟ ਦੀ ਖੇਤੀ ਕਰਨੀ ਆ, ਥੋੜੀ ਕਰਨੀ ਆ, ਬਾਹਲੀ ਕਰਨੀ ਆ, ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਤੁਹਾਨੂੰ ਤਿਆਰ ਕਰਾ ਕੇ ਵੀ ਦੇ ਸਕਦੇ ਆ ਇਹ। ਜਦੋਂ ਮਰਜ਼ੀ ਇਹਨਾਂ ਕੋਲੇ ਆ ਜਾਓ, ਤਿਆਰ ਕਰ ਦੇਣਗੇ ਤੁਹਾਨੂੰ ਇਹ। ਹਾਂਜੀ ਦੋਸਤੋ, ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜਾ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਨਹੀਂ ਆ। ਇਹ ਦੋ ਭਾਈ ਆ ਤੇ ਤੀਜਾ ਇਹਨਾਂ ਦਾ ਫਾਦਰ ਸਾਹਿਬ, ਇਹਨਾਂ ਦੇ ਨਾਲ ਮਿਲ ਕੇ ਕੰਮ ਕਰਦੇ ਆ। ਦੇਖੋ ਇੰਨਾ ਤਾਮਦਾਮ ਜਿਹਾ ਇਕੱਠਾ ਕਰ ਰੱਖਿਆ ਇਹਨਾਂ ਨੇ, ਮਤਲਬ ਆਪ ਮਿਹਨਤ ਕਰਦੇ ਆ ਤੇ ਨਾਲ ਇਹਨਾਂ ਦੇ ਲੇਬਰ ਆ। ਤੇ ਦੇਖੋ ਅੱਜ ਕੱਲ੍ਹ ਅਗਲਾ ਕਹਿੰਦਾ ਪੰਜਾਬ ਦੇ ਵਿੱਚ ਕੰਮ ਨਹੀਂ ਆ, ਤੇ ਦੇਖੋ ਆ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਮਿਸਾਲ ਆ। ਤੇ ਆ ਦੇਖੋ ਕਿੰਨਾ ਬਾਈ ਹੋਰਿਆਂ ਨੇ ਜਿਹੜਾ ਜਾਲੀਆਂ ਪਾਵੇ, ਨੱਕੇ ਵਾਲੇ ਫੱਟੀਆਂ ਤੇ ਆਪਣੇ ਉਧਰ ਡਰੈਗਨ ਫਰੂਟ ਵਾਲੇ ਤੇ ਵਗੈਰਾ ਵਗੈਰਾ ਹੋਰ ਕਿੰਨਾ ਸਮਾਨ ਇਹਨਾਂ ਨੇ ਤਿਆਰ ਕਰ ਰੱਖਿਆ ਹੈਗਾ। ਤੇ ਬਾਈ ਹੁਣ ਆਪਣਾ ਨਾਮ ਦੱਸ ਦਿਓ ਤੁਸੀਂ।
ਮੇਰਾ ਨਾਂ ਕਿੰਦਰ ਸਿੰਘ ਹੈ ਜੀ। ਮੇਰਾ ਨਾਂ ਜੁਗਨੂ ਹੈ ਜੀ।
ਮੇਰਾ ਨਾਮ ਬਲਕਰਨ ਸਿੰਘ ਮਿਸਤਰੀ ਹੈ ਜੀ।
ਅੱਛਾ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਤੇ ਅਸੀਂ ਸਕਰੀਨ ਤੇ ਲਾ ਦਾਂਗੇ। ਜੇਕਰ ਕਿਸੇ ਵੀ ਵੀਰ ਨੂੰ ਕੋਈ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਸਮਾਨ ਚਾਹੀਦਾ ਹੋਵੇ ਤਾਂ ਬਾਈ ਇਹਨਾਂ ਨਾਲ ਸੰਪਰਕ ਕਰ ਸਕਦੇ ਆ ਤੇ ਇਹਨਾਂ ਕੋਲੇ ਘਰ ਤੱਕ ਪਹੁੰਚਾਉਣ ਦੀ ਸੁਵਿਧਾ ਵੀ ਹੈਗੀ ਆ। ਹਾਂਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਪੰਤਾਲੀ ਛਿਆਨਵੇਂ ਪੰਜ ਸੌ ਤੀਹ ਜੀ।
ਇੱਕ ਨੰਬਰ ਹੋਰ ਬੋਲ ਦਿਓ ਜੀ,
ਅਠਾਨਵੇਂ ਸੱਤ ਸੌ ਚੁਹੱਤਰ ਤੇਰਾਂ ਅੱਠ ਸੌ ਚੁਤਾਲੀ ਜੀ।
ਲੋਕੇਸ਼ਨ ਬੋਲ ਦਿਓ ਜੀ ਇੱਕ ਆਪਣਾ ਜਿਹੜਾ ਦੁਬਾਰੇ ਫੇਰ।
ਅੱਛਾ ਜੀ, ਪਿੰਡ ਬੰਗੀ ਰੁਲਦੂ ਆ ਜੀ, ਗਲੀ ਨੰਬਰ ਤੇਤੀ ਆ,
ਤੇ ਇਹ ਤਲਵੰਡੀ ਤੋਂ ਹੋਊ ਦਸ ਕਿਲੋਮੀਟਰ ਨਾ?
ਬਾਰਾਂ ਕਿਲੋਮੀਟਰ ਆ ਜੀ,
ਤਲਵੰਡੀ ਤੋਂ ਦੋਸਤੋ ਬਾਰਾਂ ਕਿਲੋਮੀਟਰ ਹੈ ਇਹ, ਤੇ ਰਾਮੇ ਤੋਂ ਹੈਗਾ ਇਹ ਚਾਰ ਪੰਜ ਕਿਲੋਮੀਟਰ ਨਾ, ਪੰਜ ਕਿਲੋਮੀਟਰ।
ਪੰਜ ਪੰਜ ਕਿਲੋਮੀਟਰ ਆ ਜੀ।
ਤੇ ਇਧਰੋਂ ਸੰਗਤ ਤੋਂ ਹੋਊ ਇਹ ਪੰਦਰਾਂ ਕਿਲੋਮੀਟਰ ਨਾ, ਸੰਗਤ ਮੰਡੀ ਤੋਂ ਪੰਦਰਾਂ ਕਿਲੋਮੀਟਰ ਤੇ ਬਠਿੰਡੇ ਤੋਂ ਹੈਗਾ ਤੀਹ ਕਿਲੋਮੀਟਰ ਇਹ ਪਿੰਡ।
ਹਾਂਜੀ ਹਾਂਜੀ ਹਾਂਜੀ।
ਤੇ ਦੇਖੋ ਦੋਸਤੋ, ਇੱਕ ਹੁਣ ਸਾਡੀ ਛੋਟੀ ਜਿਹੀ ਬੇਨਤੀ ਆ, ਕਹਿੰਦੇ ਆ ਵੀ ਪੰਜਾਬ 'ਚ ਕੰਮ ਨਹੀਂ, ਕੰਮ ਨਹੀਂ। ਜੇ ਬਾਈਆਂ ਨੇ ਕੰਮ ਕੀਤਾ ਨਾ ਤੇ ਯਾਰ ਇਹਨਾਂ ਨੂੰ ਸਪੋਰਟ ਕਰੋ ਹਨਾ। ਆਪਾਂ ਬਾਹਰ ਬਾਈਆਂ ਕੋਲੇ ਜਾਂਦੇ ਆ, ਭੱਜੇ ਜਾਂਦੇ ਆ ਕੰਮ ਵਾਸਤੇ, ਆਹ ਵਧੀਆ ਬਣਾਉਂਦਾ, ਉਹ ਵਧੀਆ ਬਣਾਉਂਦਾ, ਪਰ ਯਾਰ ਆਪਣੇ ਪਿੰਡ ਬੰਗੀ ਰੋਲ ਦੇ ਵਿੱਚ ਬੈਠੇ ਆ ਵੀਰ, ਯਾਰ ਕਰੋ ਸਪੋਰਟ ਯਾਰ ਇਹਨਾਂ ਦੀ, ਜੱਜ ਕੇ ਸਪੋਰਟ ਕਰੋ। ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਆ, ਜ਼ਰੂਰ ਸੇਵਾ ਦਾ ਮੌਕਾ ਦਿਓ ਯਾਰ ਹਨਾ। ਆਪਣੇ ਦੋ ਭਰਾ ਦੇਖੋ ਤੇ ਇਹਨਾਂ ਦੇ ਫਾਦਰ ਸਾਹਿਬਾਂ ਨਾਲ ਆਪਣਾ ਹੁਣ ਦੋਸਤੋ ਇਹੀ ਫਰਜ਼ ਬਣਦਾ ਵੀ ਇਹਨਾਂ ਦੀ ਸਪੋਰਟ ਕਰੀਏ ਜੀ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।